ਓਏ ਸਤਿ ਸ੍ਰੀ ਅਕਾਲ ਬਾਈ। ਰਾਤ ਦੇ ਵੱਜ ਗਏ ਬਾਈ ਅੱਠ। ਇੰਡੀਆ ਤੇ ਇੰਗਲੈਂਡ ਦਾ ਮੈਚ ਵੀ ਸ਼ੁਰੂ ਹੋ ਗਿਆ, ਪਰ ਮੀਂਹ ਪੈਂਦਾ ਹਲੇ। ਤੇ ਇੱਧਰ ਬਾਈ ਕਹਿੰਦੇ ਵੀ ਅੱਜ ਕੰਮ ਨਿਬੇੜ ਕੇ ਜਾਣਾ ਘਰ ਨੂੰ।
ਉਹ ਭਈਏ ਕਹਿੰਦੇ ਸਵੇਰੇ ਅਸੀਂ ਸਾਜਰੇ ਆਉਣਾ ਜੀਰੀ ਲਾਉਣ।
ਸਤਿ ਸ਼੍ਰੀ ਅਕਾਲ ਜੀ।
ਲਾਈਟ ਭੱਜ ਗਈ ਥੋੜੇ ਜਿਹਾ ਪਹਿਲਾਂ। ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਭਰਿਆ ਤਾਂ ਹੋਇਆ ਤਾਂ ਅੱਜ ਆ ਟਰੈਕਟਰ ਮੰਡ 'ਚ ਖੜੇ ਤੇ ਜੀਰੀ ਲਾਉਣ ਤੇ।
ਹੂੰ
ਹੁਣ ਬਾਪੂ ਕਹਿੰਦਾ ਸਵੇਰੇ ਚਲਾਉਂਗੇ, ਲਾਈਟ ਆ ਜਾਣੀ ਕਹਿੰਦਾ ਸਾਜਰੇ। ਉਹ ਕਹਿੰਦੇ ਅਸੀਂ ਚਾਰ ਵਜੇ ਜੀਰੀ ਲਾਉਣੀ ਆ ਜੀ। ਮੈਂ ਕੱਦੂ ਰੂਟਾਵੀਟਰ ਨਾਲ ਕਰਨਾ, ਲੇਲੀ ਰਹਿ ਜਾਣੀ, ਡੱਕਾ ਪੱਟ ਹੋਈ ਜਾਣਾ।
ਉਹ ਤਾਂ ਫਿਰ ਹੈਗਾ ਹੀ ਹੈ।
ਹੁਣ ਕੱਦੂ ਕਰਨਾ ਪੈਣਾ ਰਾਤ ਨੂੰ।
ਭਰ ਚੱਲਿਆ ਬਸ, ਕੱਦੂ ਨੂੰ ਕਰਨੇ ਨੂੰ ਕਿਆ ਲੱਗਣਾ।
ਭਰ ਗਿਆ ਤਾਂ
ਕੱਦੂ ਕਰਦੇ, ਇਹਦਾ ਮਾਂ ਦਾ ਪਾਣੀ ਸਵੇਰੇ ਭਰ ਦੇ।
ਸ਼ਾਇਦ ਉਹ ਨੂੰ ਕਹਿਣਾ ਤਾਂ ਟਰੈਕਟਰ ਲਿਆਉਂਦਾ।
ਮੈਂ ਇਹਨੂੰ ਜਾਂ ਟਰੈਕਟਰ ਲਿਆ ਕਰਦੇ ਫੋਨ ਉਹਨੂੰ।
ਉਹ ਲੱਗਦਾ ਮੈਨੂੰ ਟਰੈਕਟਰ ਮੇਰੇ ਵਾਲਾ ਲਿਆਉਂਦਾ। ਸ਼ਾਇਦ ਉਹਨੂੰ ਕਹਾਂ ਵੀ ਮੋਟਰ ਪਰ ਟਰੈਕਟਰ ਖੜਾ, ਟਰੈਕਟਰ ਲਿਆ ਉਰੇ ਤੂੰ ਹਨਾ।
ਮੋਟਰ ਪਤਾ ਹੈ ਨਹੀਂ ਤਾਂ
ਅੰਦਰ ਖੜਾ ਛੱਤ ਪਰ।
ਖੜਾ।
ਅੱਛਾ ਅੰਦਰ ਖੜਾ ਹੋਣਾ, ਬਾਹਰ ਤਾਂ ਮੈਂ ਦਿਖਿਆ ਹੀ ਨਹੀਂ।
ਹਾਂ ਹਾਂ ਅੰਦਰ ਖੜਾ। ਉਹ ਬਾਈ ਵੀ ਨਾ ਡੈਕ ਪਰ ਪਾਇਆ ਵਾ ਸਮਾਨ ਜਾ, ਦੇਖਿਆ ਮੈਂ।
ਮੀਂਹ ਚ ਕੱਦੂ ਕਰਕੇ ਆਇਆ ਦੋ ਕਿੱਲਿਆਂ ਦਾ, ਕਿੱਲੇ ਦਾ। ਉਹ ਕਿੱਲਾ ਤਾਂ ਉਹਨਾਂ ਦਾ ਕਰਨ ਤੋਂ ਲੱਗ। ਆਹੋ ਡੇਢ ਕਿੱਲੇ ਦਾ ਤੂੰ ਆਪਣੀ ਦਾ। ਹੈਲੋ, ਕਿੱਥੇ ਆ ਤੂੰ?
ਹੋਰ ਫਿਰ
ਮੈਂ ਤਾਂ ਵਧੀਆ, ਤੂੰ ਸੁਣਾ।
ਬਸ ਤੇਰੇ ਵੱਲੇ ਖਿਆਲ ਆ ਨਾ ਲਿਆ
ਇੰਡੀਆ ਮੈਂ ਤਾਂ ਨਹਾ ਲਿਆ, ਇੰਡੀਆ ਦਾ ਮੈਚ ਹੋਊਗਾ ਨਹੀਂ ਫਿਰ ਅੱਜ? ਔਖਾ ਬਾਈ।
ਤਾਂ ਵਧੀਆ, ਸਿੱਧਾ ਫਾਈਨਲ ਚ ਤਾਂ ਜਾਊਂਗੇ। ਹੋ
ਉਹ ਨਹੀਂ, ਜਿਹੜੀ ਚੀਜ਼ ਮੈਂ ਖੇਡ ਕੇ ਵਾਲੀ ਹੈ ਨਾ,
ਉਹ ਤਾਂ ਫਿਰ ਹੈਗਾ ਹੀ ਆ, ਕਿਉਂ ਸਵਾਦ ਹੁਣ ਕਰੇਗਾ ਜੇ ਮੀਂਹ ਪੈ ਰਿਹਾ।
ਕਿਹਨੇ ਜਾਣਾ ਫਾਈਨਲ?
ਚਾਹੇ ਜਿੱਤੇ ਚਾਹੇ ਹਾਰੇ, ਪਰ ਖੇਲਣਾ ਬਣਦਾ ਅੱਜ।
ਜਦ ਹੁਣ ਮੀਂਹ ਪੈ ਰਿਹਾ ਕੋਈ ਬਸੇ ਨਹੀਂ ਕੰਮ
ਉਹ ਕੀ ਉਹ ਕਿਹਦਾ ਯਾਰ ਫਾਈਨਲ 'ਚ ਜਾਣਾ?
ਜੇ ਅੱਜ ਮੈਚ ਮਾੜਾ ਮੋਟਾ ਹੋ ਲਿਆ
ਇੰਡੀਆ ਦਾ।
ਇੰਡੀਆ ਫਾਈਨਲ 'ਚ ਨਹੀਂ ਹੈਗੀ।
ਨਾ, ਇਹ ਡੀਐਲਐਸ ਡੀਐਲਐਸ ਜਿਹਾ ਹੋ ਗਿਆ ਜੇ ਉਹ, ਫਿਰ ਕੰਮ ਹੋ ਖਰਾਬ ਆ।
ਦਸ ਓਵਰਾਂ ਦਾ ਘੱਟੋ ਘੱਟ।
ਵਰਲਡ ਕੱਪ ਸਾਰੇ ਖਰਾਬ ਕਰਦਾ ਇਹਨੇ ਯਾਰ। ਇੱਕ ਤਾਂ ਪੇਚਾ ਖਰਾਬ ਆ, ਇੱਕ ਮੀਂਹ ਵਾਲਾ ਕੰਮ ਖਰਾਬ ਆ।
ਮੀਂਹ ਦਾ ਕੰਮ ਖਰਾਬ ਕਰ, ਮੀਂਹ ਵਾਲਾ ਕੰਮ ਖਰਾਬ ਆ।
ਨਹੀਂ ਨਹੀਂ,
ਵਰਲਡ ਕੱਪ ਤਾਂ ਇਹਦਾ ਇੰਡੀਆ 'ਚ, ਇੰਡੀਆ ਦਾ ਮੌਸਮ ਵਧੀਆ।
ਹੈ ਕਿੱਥੇ ਆ?
ਇਹਨੂੰ ਕਿਆ ਪਤਾ ਵਰਲਡ ਕੱਪ ਦਾ ਯਾਰ,
ਚਲੋ
ਹੈ ਕਿੱਥੇ ਆ?
ਦੱਸ ਦੇ ਇਹਨੂੰ ਕਿੱਥੇ ਆ।
ਇਹ ਯੂ ਐਸ ਯਾਰ ਵੈਸਟ ਇੰਡੀਜ਼ ਦੋਵਾਂ 'ਚ ਹੋ ਰਿਹਾ। ਯੂ ਐਸ ਏ ਦੇ ਮੈਚ ਸਮਾਪਤ ਹੋ ਗਏ, ਹੁਣ ਵੈਸਟ ਵੈਸਟ ਇੰਡੀਆ ਚੱਲ ਰਿਹਾ ਹੁਣ।
ਇਹ ਤਾਂ ਰੁੰਡੀ ਕਾ ਖੇਲਣੇ ਵਾਲਾ ਯਾਰ, ਜੇ ਇਹਨੂੰ ਪਤਾ ਹੁੰਦਾ ਕ੍ਰਿਕਟ ਦਾ ਤਾਂ ਏ।
ਮੈਂ ਤਾਂ ਖੇਲਦਾ ਹੀ ਨਹੀਂ, ਮੈਂ ਤਾਂ ਇਹੋ ਜਿਹਾ ਚਸਕਾ ਪਾਇਆ ਹੀ ਨਹੀਂ ਹੋਇਆ।
ਇਹ ਤਾਂ ਰੁੰਡੀ ਕਾ ਖੇਲੇ ਕਰਦਾ ਤਾ, ਜੇ ਛੋਟਾ ਹੁੰਦਾ ਤਾਂ ਪੁੱਛ ਲੈ।
ਸਾਨੂੰ ਖੇਤੀ ਦੇ ਹੀ ਨਹੀਂ ਵੇਲ, ਉਹਦਾ ਵਿਹਲੇ ਬੰਦੇ ਆ ਤੁਹਾਡੇ ਵਰਗੇ ਜਿਹੜੇ ਦੇਖਦੇ ਆ।
ਹਾਂ ਤਿੰਨ ਦਿਨ ਪੁੱਛ ਲਈ ਜਦੇ ਲੜਪੇ ਕਰਦਾ ਤਾ।
ਅਸੀਂ ਵਿਹਲੇ, ਚੱਲ ਤੂੰ ਹੈਗਾ ਜ਼ਿਆਦਾ ਕੰਮ ਆ।
ਹਾਂ
ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈਗਾ ਇੰਨਾ।
ਹਾਂ ਸਿੱਧਾ ਕਿ ਮੈਨੂੰ ਮੈਨੂੰ ਸਿੱਧਾ ਕਿ ਮੈਨੂੰ ਨੌਲੇਜ ਨਹੀਂ ਹੈ
ਅਸੀਂ ਤਾਂ ਬਾਈ ਬਹੁਤ ਖੇਲੇ ਆ, ਜਿੰਨੀ ਕਹਦੇ ਉਨੀ।
ਨਾ ਹੈ ਹੀ ਨਹੀਂ, ਮੈਂ ਕਹਿੰਦਾ ਹੋਵੇ ਮੈਨੂੰ ਪਤਾ ਹੀ ਨਹੀਂ ਹੈਗਾ।
ਬਸ ਫਿਰ।
ਅਸੀਂ ਤਾਂ ਇੰਨਾ ਖੇਲੇ ਕੋਈ ਅੰਤ ਨਹੀਂ, ਪੁੱਛ ਲੈ ਅੱਗੇ ਨੂੰ।
ਮੈਂ ਤਾਂ ਬਹੁਤ ਖੇਲੇ, ਮੈਂ ਤਾਂ ਹੁਣ ਵੀ ਬਾਈ ਖੇਲ ਲੈਣਾ।
ਨਾ ਆਪਾਂ ਖੇਡੇ ਆ ਇੰਨਾ।
ਕੱਲ ਵੀ, ਕੱਲ ਰਾਤ ਵੀ ਟਰੋਫੀ ਲੈ ਕੇ ਆਇਆ, ਦੇਖੀ ਕਿ ਮੈਂ ਕੱਲ ਡੀਸੀ ਲੈ ਕੇ ਕਹਿੰਦਾ ਮੈਂ ਲੈ ਕੇ ਰੋ ਰੋਏ ਪਿਆ, ਕਹਿੰਦਾ ਮੈਂ ਲੈ ਕੇ ਜਾਣੀ, ਕਹਿੰਦਾ
ਅੱਗਾ ਹੁਣ ਵੀ ਖੇਲਦਾ ਸੀ ਛੱਡ ਕੇ ਆ ਜਿਹੜੀ ਡੀਸੀ ਸਾਹਿਬ ਨੂੰ ਦਿੱਤੀ ਆ। ਹਾਂ ਹਾਂ ਕਹਿੰਦਾ ਮੈਂ ਤਾਂ ਲੈ ਕੇ ਹੀ ਜਾਣੀ, ਕਹਿੰਦਾ ਤੁਹਾਨੂੰ ਇੰਨੀਆਂ ਜਿਤਾਉਂਦਾ ਗੈਲ ਜਾ ਜਾ ਕੇ ਲੈ ਕੇ ਗਿਆ ਉਹ।
ਕੱਲ ਲੈ ਕੇ ਗਿਆ ਮੈਂ ਟਰੋਫੀ।
ਉਹ ਹੱਥ ਦਾ ਕਹਿੰਦਾ ਤੁਲੀ ਵਾਂਗੂ ਗੈਲ ਲੈ ਕੇ ਪਿਆ ਹੋਣਾ ਰਾਤ।
ਡੀਸੀ ਕਹਿੰਦਾ ਮੈਂ ਗੱਡੀ ਮੈਂ ਡਰਾ ਰੱਖਿਆ, ਮੈਂ ਨਹੀਂ ਉਧਰ ਤੂੰ ਤੇ ਤੇ ਮੈਂ ਖੋਣੀ ਆ ਇਹ ਐਂ ਜੱਫੀ ਪੇ ਸਾਰੀ ਗੱਡੀ ਮੈਂ ਕੁੱਟ ਕੇ ਛਾਤੀਆਂ ਲਾ ਕੇ ਰੱਖੀ ਉਹਨੇ।
ਹਾਂ ਹਾਂ
ਮੈਂ ਕਿਹਾ ਚੱਲ ਲੈ ਜਾ ਕਿਤੇ ਨਹੀਂ।
ਚਲ ਆਏ ਵੀ ਦੂਏ ਨੰਬਰ ਵਾਲੀ ਉਹਦੀ।
ਚਲ ਆ ਤਾਂ ਜਾਂਦੇ ਨਾ।
ਹਾਂ ਤਾਂ ਫਾਈਨਲ ਮੈਚ ਹਾਰ ਗਏ ਤੇ
ਹੂੰ ਫਾਈਨਲ ਹਾਰ ਗਏ ਤੇ
ਪੱਕਾ ਬਹੁਤ ਆ ਬਾਈ।
ਫਾਈਨਲ ਨੇਰਾ ਹੋ ਗਿਆ ਤੇ ਬਾਲ ਦੇਣ ਹਟ ਗਈ।
ਇਹਦਾ ਚਸਕਾ ਬਹੁਤ ਆ। ਹੁਣ ਆਪਾਂ ਕਹਿੰਦੇ ਹਾਏ ਧੁੱਪਾਂ 'ਚ ਮਰ ਗਏ ਗਿਆਰਾਂ ਵਜੇ ਨੂੰ ਐ ਸਾਰੇ ਦੁਪਹਿਰੇ ਖੇਲੀ ਜਾਇਆ ਕਰਦੇ ਤੇ ਅਸੀਂ,
ਸਾਰਾ ਦੁਪਹਿਰਾ ਕੰਮ ਚੱਲਦਾ ਬਾਈ,
ਕਦੇ ਧੁੱਪਾਂ ਨਹੀਂ ਲੱਗੀ ਸਾਲੀ ਜਾਂ ਦੇਖ ਲੈ। ਹੁਣ ਧੁੱਪਾਂ ਹੀ ਬਹੁਤ ਮੰਨਦੇ ਆ, ਦਸ ਨਹੀਂ ਵੱਜਣ ਦਈਦੇ ਹੁਣ।
ਕੱਲ ਵੀ ਸਾਰਾ ਦੁਪਹਿਰਾ ਲੱਗਿਆ।
ਹੈਂ
ਕੱਲ ਵੀ ਟੂਰਨਾਮੈਂਟ ਇੱਕ ਇੱਕ ਦਿਨ ਦਾ ਹੀ ਤਾਂ
ਆਪਾਂ ਜਾਂ ਖੇਲਣਾ ਹੁਣ ਆਪਾਂ
ਬਾਰਾਂ ਟੀਮਾਂ, ਇੱਕ ਦਿਨ ਦਾ ਮੈਚ ਸ਼ਾਮ ਤੱਕ ਸਮਾਪਤ ਬਸ।
ਉਹੀ ਕਹਿੰਦਾ ਵੀ ਖੇਲਣਾ ਛੱਡ ਕੇ ਨਾ, ਉਹ ਛੱਡ ਕੇ ਨਾ ਫਿਰ ਧੁੱਪਾਂ 'ਚ
ਉਹ ਚਾਹੀਦਾ ਬੰਮੇ ਯਾਰ, ਚਾਹੀਦਾ ਦਿਮਾਗ ਫਰੈਸ਼ ਰਹਿੰਦਾ ਬੰਦੇ ਦਾ,
ਲੱਗਦੀ ਨੀ ਧੁੱਪਾਂ ਉੱਕਣੇ ਹੋ ਜਾਂਦੇ ਆ ਯਾਰ।
ਆਪਣੀ ਉਹੀ ਬੰਦਾ ਹੋ ਜਾਂਦਾ ਫਿਰ।
ਜਦ ਧੁੱਪਾਂ 'ਚ ਫਰੀ ਹੋ ਜਾਣਾ, ਹੁਣ ਧੁੱਪਾਂ 'ਚ ਨਿਕਲਦੇ ਨਹੀਂ ਹੈਗੇ।
ਹੂੰ
ਏਸੀ ਵਿੱਚ ਏਸੀ ਨੇ ਸਭ ਤੇ ਕੰਮ ਵਿਗਾੜਤੇ।
ਆਓ ਤਾਂ
ਇਹ ਬਾਤ ਦੇਖੋ, ਕੋਈ ਖਾਣ ਨੂੰ ਮੰਗਾਓ ਜੀ, ਅਸੀਂ ਦੂਰ ਆਏ ਆ, ਰਾਤ ਦਾ ਟਾਈਮ ਆ, ਭੁੱਖ ਲੱਗੀ ਪਈ ਆ।
ਬਾਪੂ ਆਉਂਦਾ ਏ
ਦੇਖਦੇ ਆ ਭਾਈ ਕਿਆ ਲੈ ਕੇ ਆਉਂਦਾ ਖਾਣ ਬਾਪੂ ਤੇ।
ਯਾਰ। ਹੁਣ ਭੱਜੇ ਬਾਈ
ਤੂੰ ਟਰੈਕਟਰ ਮੰਗਾ, ਤੇਰਾ ਭਰ ਗਿਆ ਤਾਂ ਰਾਤ ਦੇ ਬਾਰਾਂ ਵਜੇ ਆਉਣੇ ਨਹੀਂ।
ਮਗਾਮਾ ਕੀ ਤੇ
ਭਰ ਗਿਆ ਲੈ, ਪਾਣੀ ਦਾ ਖੜਾ ਲੈ, ਕੱਦੂ ਕਰਨ ਨੂੰ ਹੋ
ਤੂੰ ਹੀ ਜਾ ਲੈ ਕੇ ਮੋਟਰਸਾਈਕਲ,
ਤੂੰ ਵੀ ਤਾਂ ਸਾਈਕਲ
ਗਿਆ ਇਹ ਕੰਮ।
ਪਰ ਜੇ ਮੋਟਰਸਾਈਕਲ ਲੈ ਗਿਆ ਸੀਗਾ ਭਜਾਉਂਗੇ ਕਿ
ਪਰ ਜਾਣਾ, ਟਰੈਕਟਰ ਵੀ ਲੈ ਕੇ ਜਾਣਾ ਬਾਅਦ ਵਿੱਚ ਛੱਡਣ ਦਾ।
ਨਾ ਨਾ ਆਪਣਾ ਔਰ ਨੂੰ ਐ ਹੋ ਜਾ ਵਿੱਚ ਨੂੰ ਗੋਲੀ ਹੋਇਆ ਪੈਦਲ ਹੀ ਪੈਦਲ।
ਬਾਪੂ ਨੂੰ ਆ ਜਾਂਦੇ
ਆਓ ਮੈਂ ਮੋਟਰਸਾਈਕਲ ਪਾਉਣਾ ਲੈ ਜੀ,
ਫਿਰ ਉਹ ਮੋਟਰਸਾਈਕਲ ਮੈਂ ਘਰੇ ਛੱਡੇ ਆਉਣਾ।
ਉਹ ਛੱਡ ਕੇ ਆਉਂਗਾ, ਉਹ ਤੇਰੇ ਚਾਰ ਹੱਥ ਤੇ ਮੋਟਰਸਾਈਕਲ ਵੀ ਲਿਆਉਂਗਾ, ਟਰੈਕਟਰ ਵੀ ਲਿਆਉਂਗਾ ਤੂੰ।
ਫਿਰ ਉਹ ਦੋ ਟਰੈਕਟਰ ਵੀ ਲੈ ਕੇ ਆਉਣੇ ਆ।
ਨਹੀਂ ਨਹੀਂ, ਉਹ ਬਾਪੂ ਵੀ ਛੱਡ ਦੇਣਾ ਟਰੈਕਟਰ। ਫਿਰ ਆਏ ਆ ਜੇ ਬਾਪੂ ਨੇ ਕਹੀ ਮੋਟਰਸਾਈਕਲ ਚਾਹੀਦਾ ਏ, ਕੋਈ ਟਰੈਕਟਰ ਵੀ ਤਾਂ ਲੈ ਕੇ ਜਾਣਾ ਘਰ ਨੂੰ।
ਉਹ ਟਰੈਕਟਰ ਲੈ ਜੂਗਾ, ਆਹ ਤੂੰ ਦੂਆ ਲੈ ਜੀ।
ਯਾਰ ਘੰਟਾ ਚੱਲਣਾ ਨਹੀਂ ਹੈਗਾ ਇਹ, ਭਰ ਗਿਆ ਖੇਤਾਂ ਬਸ।
ਤੈਨੂੰ ਕਹਿ ਤਾਂ ਰਿਹਾ ਤੂੰ ਟਰੈਕਟਰ
ਖੇਤਾ ਭਰ ਗਿਆ ਤੇਰਾ।
ਮੈਂ ਇੰਨਾ ਕੁ ਕਰਨਾ ਵੀ ਤੱਗੀ ਨਾ ਪਵੇ, ਘੱਟ ਪਾਣੀ ਚ ਲਵਾ ਕੇ ਸਵੇਰੇ ਨਾਲੇ ਸੈੱਟ ਹੋ ਜਾਣਾ ਇਹਨੇ ਐਨ।
ਲੈ ਕੇ ਆ, ਕੱਦੂ ਤਿਆਰ ਆ।
ਉਹਦੇ ਬਾਅਦ ਪਾਣੀ ਪਾ ਦੇਣਾ ਬਸ।
ਹੂੰ ਘੱਟ ਪਾਣੀ, ਘੱਟ ਪਾਣੀ ਜਿਹਨੇ ਸੈੱਟ ਹੋ ਜਾਣਾ।
ਹਾਂ, ਪਾਣੀ ਪਾ ਦੇਣਾ ਉਹਦੇ, ਮਾੜਾ ਮਾੜਾ ਪਾਣੀ ਪਾਉਣਾ ਬਸ।
ਨੌ ਵਜੇ ਨੂੰ ਲਾ ਦੇਣਾ, ਜਿੰਨੇ ਨੂੰ ਲਾਈਟ ਨੇ ਭੱਜਣਾ, ਬਾਰਾਂ ਵਜੇ ਲਾਈਟ ਭੱਜਣੀ ਆ ਕਿਤੇ।
ਨਾਲ ਲੱਗਦੀ ਦਵਾਈ ਪਾ ਦੇਣੀ ਜਦੇ ਲੱਗਦੀ ਸਾਰੇ।
ਸਤਿ ਸ੍ਰੀ ਅਕਾਲ ਜੀ।
ਲੈ ਵੀ ਚਾਚਾ ਲੈ ਫਿਰ
ਮਹਾ ਬਾਈ ਹਨੇਰਾ ਹੋ ਜਾਣਾ ਸਾਨੂੰ, ਰੋਟੀ ਨੂੰ ਵੱਜਣੇ ਬਾਰਾਂ।
ਗਿਆਰਾਂ ਬਾਰਾਂ ਵੱਜੂਗੇ।
ਮੈਂ ਇਹ ਬਰਗਰ ਖਾ ਲੈਂਦੇ ਆ, ਠੀਕ ਨਹੀਂ?
ਹੂੰ
ਹੁਣ ਜਾਉਂਗੇ ਕੱਦੂ ਕੁੱਦੂ ਕਰਕੇ, ਦੋ ਕਿੱਲੇ ਦਾ ਕੱਦੂ ਕਰਨਾ ਉਰੇ।
ਦੋ ਬੰਦੇ ਆਰਤੀ ਵੀ ਆਵੇ ਨਾਲ
ਮੈਂ ਚੱਲ ਤੈਨੂੰ ਛੱਡ ਦਿੰਦਾ ਬਾਈ ਮੈਂ ਉੱਥੇ।
ਕੀ ਪੰਮਾ ਮੋਟਰਸਾਈਕਲ ਪਰ ਨਹੀਂ ਤਾਂ ਕਿਆ ਇਹਨੇ?
ਮੇਰੇ ਨਾਲ ਤਾਂ ਇਹਨੂੰ ਛੱਡ ਦੀ ਉੱਥੇ, ਇਹਨੇ ਜਾਣਾ ਹੋਣਾ, ਇਹਦਾ ਮੋਟਰਸਾਈਕਲ ਖੜਾ ਉੱਥੇ, ਰਿਸਕ ਪਾ ਕੋਈ ਚੋਰੀ ਕਰ ਲੈ ਜਾਵੇ।
ਆਹੋ, ਉੱਥੇ ਕਿਹੜਾ ਬਾਰਡਰ ਪਤੇ
ਮਾੜਾ ਜਿਹਾ ਮਾਰੀ ਇੱਥੇ ਨੂੰ ਵਿੱਚ ਨੂੰ
ਕਿਆ ਹੈ?
ਢੂੰਡ ਜਿਹਾ ਲੱਗਿਆ
ਕੋਈ ਨਹੀਂ ਹੈਗਾ।
ਊਂਟ ਨਹੀਂ ਹੈਗਾ।
ਤੂੰ ਰਾਤ ਨੂੰ ਕਿਆ ਪਤਾ ਲੱਗਣਾ? ਮੈਂ ਕਿਹਾ ਹੱਡ ਹੈ ਕੋਈ ਹੱਡੀ ਜਿਹੜੀ ਯਾਰ, ਅੰਦਰ ਘੁੱਟਣਾ ਅੰਦਰ ਹੈ ਕਿ ਨਹੀਂ?
ਹਾਂ ਪਾ ਦੀ ਮੈਨੂੰ ਵੀ ਕੱਪ ਇੱਕ ਫਿਰ ਪਾ ਦੇ ਭਾਈ ਇੱਕ ਇੱਕ।
ਪਾ ਦੇ ਯਾਰ ਕੀ ਗਲਾਸ ਹੋਰ ਪੰਮੇ। ਮੈਂ ਹੁਣ ਆਪਾਂ ਗਿਆਰਾਂ ਵਜੇ ਨਹੀਂ ਛਾਣਦੇ, ਬਾਰਾਂ ਵਜੇ ਥਾਈ, ਬਾਰਾਂ ਵਜੇ ਦੇ ਬਾਅਦ ਆਪਣੀ ਰੋਟੀ ਖਾਣੀ ਜਾ ਕੇ।
ਹੁਣ
ਥੋੜੇ ਅੱਜ ਭੂੰਡ ਵਾਹ ਨਿਕਲੇ ਅੱਗੇ। ਅੱਜ ਤਾਂ ਫੰਗਾਂ ਵਾਲੇ ਕੀੜੇ, ਫੰਗਾਂ ਵਾਲੇ ਕੀੜੇ ਨਾ ਇੰਨੇ ਨਿਕਲੇ, ਛੱਡਦੇ ਗੱਲਾਂ।
ਮੀਂਹ ਮੀਂਹ ਕਰਕੇ ਬਸ। ਉਹ ਮੀਂਹ ਦਾ ਹੁਣ ਇਹੀ ਆ, ਮੱਛਰ ਬਾ ਹੋਣਾ ਹੁਣ।
ਹੋਰ ਨਿਕਲਣ ਲੱਗ ਗਏ ਉੱਥੇ ਜਾਂ ਬਰਗਰ ਬਣਾਉਣ ਤਾਂ। ਮੈਂ ਬਾਬੇ ਨੂੰ ਕਿਹਾ, ਮੈਂ ਹੁਣ ਬੱਚਿਆਂ ਨਾਲ ਦੱਸਦੀ ਉਹਨੂੰ ਫਟਾਫਟ ਬਣਾ ਦੇ ਜਾਂ ਆਉਣੇ ਲੱਗੇ ਤੇ ਹੈ ਕਿ ਨਹੀਂ?
ਨਾਨ ਵੈਜ ਦਾ ਬਰਗਰ ਬਣਾਈ ਕਿਤੇ ਗਿਆ।
ਆ ਫਟਾਫਟ ਮੈਂ ਬਣਾ ਦੇ।
ਪਾਣੀ ਹੋ ਗਿਆ ਪੂਰਾ ਹੈ,
ਹੋ ਗਿਆ ਘੰਟਾ ਕਿ ਪਿਆ ਬਸ।
ਪਾਣੀ ਹੋ ਗਿਆ।
ਅਸੀਂ ਉੱਥੇ ਲੇਟ ਹੋ ਗਏ, ਉੱਥੇ ਲੇਟ ਹੋ ਗਏ।
ਹੁਣ ਨਹੀਂ ਦੇਖਦਾ।
ਭਈਆ ਦੀ ਘਟ ਗਈ ਪਨੀਰੀ ਸੀ, ਦਿਨ ਦਿਨ ਕੰਮ ਨਿਬੇੜ ਦਿੰਦਾ ਸੀ ਇਹ।
ਚਲ ਵਧੀਆ, ਹੁਣ ਸਵੇਰ ਨੂੰ ਭਈਆ ਆ ਜਾਉਂਗੇ, ਉਹਨੇ ਗਾਹ ਪਾਇਆ ਪਿਆ ਤਾਂ।
ਭਈਆ ਵਾ ਕੱਦੂ ਨਹੀਂ ਆਏਗਾ, ਭਈਏ ਤਾਂ ਰੌਲਾ ਪਾਉਂਦੇ ਵੀ ਇਹਨਾਂ ਨੇ ਤਾਂ ਕਰ ਦੇਣਾ।
ਸਾਜਰੇ ਆਉਣਾ।
ਮਾਸੜ ਦੀ ਗੱਲ ਬਾਈ ਸਹੀ ਹੋ ਗਈ ਅੱਜ।
ਹੋਰ ਬਾਈ ਗੱਲ ਹੁਣ ਅਸੀਂ ਕਿਹੜਾ ਤੇਲ ਦੇਖਣਾ ਵੀ ਤੇਲ ਲੱਗ ਗਿਆ ਪੰਜ ਚਾਰ ਲੀਟਰ।
ਹੂੰ
ਇਹ ਕਹੀਗਾ ਬਈ, ਉਹ ਕਹਿੰਦਾ ਮੈਂ ਨਹੀਂ ਕੱਦੂ ਕਰਨਾ, ਕਹਿੰਦਾ ਕੱਲ ਕਰੂੰਗਾ।
ਹੂੰ
ਮਾਸਾ ਕਹਿੰਦਾ ਤੂੰ ਦੇਖ ਲਈ, ਗਿਆ ਤਾਂ ਕੱਦੂ ਪੱਕਾ ਕਰਨਾ ਅੱਜ।
ਅੱਜ ਕਹੀ ਗੱਲ ਹੋਈ ਤੀ।
ਇਹ ਨਹੀਂ ਮੰਨਿਆ ਭਈਏ ਵੀ ਸਾਡੇ ਲੱਗ ਕੇ ਕਹਿਣ, ਕਹਿੰਦੇ ਅਸੀਂ ਵਿਹਲੇ ਹੋ ਜਾਣਾ ਕੱਲ ਨੂੰ। ਮੈਂ ਲੈ ਫਿਰ, ਮੈਂ ਫਿਰ ਤੇਲ ਦੇ ਪੈਸੇ ਤੁਸੀਂ ਦੇ ਦਿਓ, ਠੀਕ ਨਹੀਂ ਗੱਲ ਅੱਗੇ?
ਕੱਲ ਨੂੰ
ਹੂੰ
ਮੈਂ ਤੇਲ ਜਿਹੜਾ ਚਾਰ ਪੰਜ ਲੀਟਰ ਲੱਗਿਆ ਤੁਸੀਂ ਪੈਸੇ ਦੇ ਦਿਓ, ਕਹਿੰਦੇ ਲੈ ਲੈ।
ਕੱਲ ਨੂੰ ਜਾ ਕੱਲ ਨੂੰ ਜਾਂ ਤਾਂ ਲਾਈਟ ਆਉਣੀ ਖਬਰੇ ਨਹੀਂ ਆਉਣੀ।
ਚੱਲ ਹੁਣ ਆਹ ਹੋ ਜਾਣਾ ਕੱਦੂ, ਘੰਟਾ ਕੇ ਡੇਢ ਘੰਟਾ ਪੈਣਾ ਬਸ
ਤੇਰਾ ਤਾਂ ਕੱਦੂ ਤਾਂ ਹੋ ਜਾਣਾ, ਜੇ ਲੋੜ ਪਈ ਤਾਂ ਕੱਲ ਨੂੰ ਵੱਧ ਤੇ ਵੱਧ ਤੈਨੂੰ ਅੱਧਾ ਘੰਟਾ ਚਲਾਉਣ ਦੀ ਲੋੜ ਪਊਗੀ।
ਯਾਰ। ਹਾਂ, ਦੋ ਕਿੱਲਾ
ਲੋੜੇ ਨਹੀਂ ਯਾਰ,
ਨਹੀਂ ਚੱਲ
ਦੋ ਕਿੱਲੇ
ਕੱਲੂ ਤਾਂ ਅੱਧਾ ਘੰਟਾ ਅਸੀਂ ਇੰਜਣ ਚਲਾ ਦੇਣਾ। ਆਹ
ਇੰਜਣ ਹੈਗਾ ਦਿਨ ਮੈਂ ਤਾਂ ਹੁਣ ਪੈਪ ਪੂਪ ਕਿੱਥੇ ਲਿਆਉਂਦੇ ਰਾਤ ਨੂੰ ਇਕੱਠੇ ਕਰਕੇ ਅਸੀਂ
ਰਾਤ ਨੂੰ ਕਿੱਥੇ ਪੈਪ ਲਿਆਉਂਦੇ?
ਉੱਥੇ ਲਾਇਓ, ਇੱਧਰ ਨੂੰ ਨਾ ਬਦਲਿਓ।
ਹੈ ਉੱਥੇ ਬਣਾ ਲੈਣਾ ਮੈਂ ਉੱਥੇ ਜਗਾੜ ਜਾ।
ਤੈਨੂੰ ਟੀ ਐਲਬੋ ਲਈ ਤੈਨੂੰ ਕਿਹਾ ਤਾਂ ਹੈਗਾ,
ਆਹੋ ਖਬਰੇ ਪਈ ਹੋਵੇ ਘਰਾਂ ਕੋਈ ਯਾਰ, ਪਈ ਆ ਫਿਰ ਆਪਣੇ ਪਹਿਲਵੋ।
ਪਈ ਆ।
ਹਾਂ ਛੇ ਦੀ ਉਹਦੇ ਢੋਲ 'ਚ ਪਈ ਇੱਕ।
ਕਿੱਥੇ ਪਈ ਆ? ਬੱਸ ਫਿਰ ਉਹ ਤਾਂ ਕੱਲ ਮੋਟਰ ਵੀ ਕਹਿੰਦਾ ਕਹਿੰਦਾ ਚਲਾ ਲਓ ਵੀਰਾ, ਐਲਬੋ ਲਾ ਲਓ ਕਹਿੰਦਾ ਨੱਕੇ 'ਚ।
ਉਹ ਵੀ ਕਿਹਾ ਤੈਨੂੰ।
ਹਾਂ,
ਉਹ ਲਾਈਟ ਤਾਂ ਹੈ ਨਹੀਂ ਤਾਂ ਚਲਾਉਣਾ ਪਿਆ, ਨਹੀਂ ਤਾਂ ਸਰ ਗਿਆ ਦਾ ਕੰਮ।
ਚੱਲ
ਪਰ ਰਾਤ ਦੀ ਝੱਟ ਵੱਜੀ ਵੀ ਸੋਹਣੀ, ਦੋ ਕਿੱਲੇ ਭਰਤੇ ਨੇ।
ਉਹ ਇੰਜਨ ਨੂੰ ਹੈਂਡਲ ਮਾਰ ਲਾ,
ਇੰਜਣ ਕਹਿੰਦਾ ਤਾਂ ਉਹ ਇੰਜਣ ਚਲਾ
ਇੰਜਣ ਨੂੰ ਮਾਰੂੰਗਾ ਕੱਲ ਨੂੰ ਯਾਰ ਹੁਣ।
ਹੋਰ ਕੀ ਵਧੀਆ ਕੰਮ ਹੈ।
ਇੰਜਣ ਚਲਾ ਦੇ ਕਹਿੰਦਾ ਲਾਈਟ ਲੂਟ ਨਹੀਂ ਚਲਾਉਣੀ।
ਉਹ ਇੰਜਣ ਨੂੰ ਮਾਰ ਲੈਣ ਦਾ ਹੈਂਡਲ ਗੰਨੇ ਮਾ ਪੈਪ ਪਿਆ ਗੰਨੇ ਮਾ ਇਕੱਠਾ ਕਰਨੇ ਵਾਲਾ ਹੁਣ ਫਿਰ ਹਨੇਰੇ ਮਾ ਕਿਹੜਾ ਇਕੱਠਾ ਕਰੂਗਾ ਜਾ ਕੇ।
ਇੰਜਨ ਦਾ ਪਾਣੀ ਬਹੁਤ ਇਹਦਾ ਤਾਂ
ਹੋਰ
ਸੁਰਤ ਜੀ ਆ ਗਈ ਬਾਈ ਅੱਜ ਮੀਂਹ ਪਿਆ ਜਿੰਨਾ ਕੁ ਫਸਲਾਂ ਸਾਰੀਆਂ ਨੂੰ,
ਹੋਰ
ਮੀਂਹ ਨੇ ਨਜ਼ਾਰਾ ਲਿਆਤਾ।
ਬੂਟੇ ਬਾਟਿਆਂ ਨੂੰ, ਸਭ ਨੂੰ ਰਸੇ ਨੂੰ।
ਇੰਨਾ ਕੁ ਹੋ ਗਿਆ ਵੀ ਹਫਤੇ ਦਾ ਮੀਂਹ ਹੋ ਗਿਆ ਇਹ
ਉਹਦਾ ਪੈਣਾ ਹੋਰ।
ਹਾਂ
ਫਸਲਾਂ ਨੂੰ, ਚਰੀ ਬਾਜਰੇ ਗੰਨਿਆਂ ਨੂੰ ਹਫਤੇ ਦਾ ਮੀਂਹ ਹੋ ਗਿਆ।
ਹਾਂ ਉੱਪਰ ਰਾਹ ਛੱਡੀ ਆ ਧਰਤੀ ਨੇ।
ਯਾਰ ਪੜਦਾਇਆ ਤਾਂ ਛੱਡਣੀ, ਉਹ ਕਿੰਨੀ ਭੁੱਖੀ ਹੈ, ਕਿੰਨਾ ਚਿਰ ਹੋ ਗਿਆ, ਕਿੰਨੇ ਦਿਨ ਹੋ ਗਏ ਮੀਂਹ ਪਏ ਨੂੰ, ਤੂੰ ਹਿਸਾਬ ਲਾ ਲਾ।
ਹੋਰ ਕੀ
ਧਰਤੀ ਤਪੇ ਰਹੀ ਸੀ ਰੋਜ਼ ਪੰਤਾਲੀ ਡਿਗਰੀ ਪਰ ਤਪਦੀ ਸੀ ਰੋਜ਼
ਠੰਡ ਹੋ ਜਾਣੀ ਹੁਣ,
ਹੋਰ ਹੋਰ ਹਾਂ
ਪੰਤਾਲੀ ਪਰ, ਮਸਾਂ ਪੈਂਤੀ ਪਰ ਆਈ ਆ ਹੁਣ।
ਫਰਕ ਪੈ ਜਾਣਾ, ਫਰਕ ਪੈ ਜਾਣਾ ਹੌਲੀ ਹੌਲੀ।
ਪਰ ਇੰਨਾ ਕਾ ਵੀ ਟੈਂਪਰੇਚਰ ਤੀਹ ਪੈਂਤੀ ਰਹਿਣਾ ਹੁਣ, ਪੜਦਾਇਆ ਜ਼ਿਆਦਾ ਰਹਿਣੀ ਆ ਹੁਣ ਤੇ ਬਾਅਦ।
ਹਾਂ ਰੁਕ ਗਿਆ।
ਚਿਪ ਚਿਪ
ਜਾਓ ਹੁਣ ਤੁਸੀਂ ਜਾਓ ਲਿਆਓ, ਕਾਹਨੂੰ ਨੇੜਾ ਕਰਨਾ ਇੰਨਾ।
ਬਸ ਚੱਲੇ ਚੱਲ।
ਓਏ
ਨਾਲੇ ਮੀਂਹ ਦਾ ਹਲੇ ਹੋਰ ਰਸਿਆ ਬੱਚੇ,
ਖਾਨ ਫਿਰਦਾ ਉਰੇ, ਨਿਗਾਹ ਰੱਖਿਓ।
ਸਾਹ ਨਹੀਂ ਸਾਡੇ ਪਾਉਂਦਾ ਹੈਗਾ।
ਉਹ ਬੱਚੇ ਮੀਂਹ ਹੋਰ ਰਸਿਆ ਵਾ।
ਹਾਂ ਕੋਈ ਗੱਲ ਨਹੀਂ ਪੈਣ ਦੇ ਹੁਣ।
ਫਿਰ ਵੀ ਨਿਗਾਹ ਰੱਖੀ, ਕਿਆ ਪਤਾ ਹੁੰਦਾ ਜਾਨਵਰ ਦਾ।
ਹਾਂ ਖਾਨ ਦੀ ਨਿਗਾਹ ਰੱਖਿਓ ਗੱਗੇ, ਕੁੜੀ ਆ ਗੱਗਾ ਹਲੇ ਤੇਰੇ ਕੋਲ, ਸੂਆ ਰੱਖ ਲਓ ਬਾਹਰ ਕੱਢ ਖੜ ਕੇ ਅੜਾਕੇ ਚ ਨਹੀਂ ਮੇਰੇ ਪਰ ਨੂੰ ਮਾਰੀ ਮਿੱਟੀ ਚੱਕ ਕੇ ਇੱਥੇ ਤੇ ਉਹਨੇ ਆਏ ਜਾਮਾ ਉੱਥੇ ਤੇ ਹੱਲ ਉਹ ਮਾਰੀ।
ਉਹ ਹੈਗਾ ਸੂਆ ਹੈਗਾ ਅੰਦਰ, ਸੂਆ ਪਿਆ ਉਹ ਆਏ ਨਹੀਂ ਖੜਾਕੇ ਹੀ ਆਉਂਦਾ ਯਾਰ। ਉਹ ਬਲੈਤੀ ਹੈ ਕਿ ਦੂਆ?
ਦੂਆ ਸਾਲਾ ਸਿੰਘ ਬਹੁਤ ਤਿੱਖੇ ਆ, ਹੈ
ਅੱਛਾ
ਉਹ ਬੰਦਾ ਦੇਖ ਕੇ ਆਉਂਦਾ ਚਾਚਾ ਦਾ ਵਾਈਟ ਬੈਠ ਹੋਇਆ ਪਿਆ ਸਾਰਾ, ਸ਼ਾਂਤੀ ਦਾ ਪ੍ਰਤੀਕ ਆ।
ਗਠਾ ਜਾਈ ਜਾਂਦਾ।
ਜਦੇ ਜਦੇ
Malkeet Bai ਦੀ ਉਹੀ ਬਹੁਤ ਦਹਿਸ਼ਤ ਆ। ਹਾਂ, ਸ਼ਾਂਤੀ ਦਾ ਪ੍ਰਤੀਕ ਆ,
ਹਾਂ
ਚਾਚੇ ਪਰ ਲਾਈਟ ਮਾਰਨੀ ਇਹਦੇ ਵੀ ਬਾਈ ਸ਼ਾਂਤੀ ਆ।
ਸ਼ਾਂਤੀ ਆ। ਚਿੱਟਾ ਕੱਪੜਾ ਖੜਾ ਸਾਡਾ ਤਾਂ,
ਐ
ਹਾਂ ਆਏ ਨਾਲੇ ਦੂਰ ਤੇ ਅੱਖਾਂ ਚਮਕਣ ਲੱਗ ਜਣੀਆਂ, ਡੰਗਰ ਦੀਆਂ ਦੂਰ ਤੇ ਅੱਖਾਂ ਚਮਕਦੀ ਆ।
ਚਿੱਟਾ ਕੱਪੜਾ ਖੜਾ ਏ। ਹਾਂ ਹਾਂ ਚੱਲ।
ਹੁਣ ਨਹੀਂ ਹੋਣਾ ਯਾਰ ਉਰੇ, ਮੇਰੇ ਕੋਲ ਬੈਟਰੀ ਹੈਗੀ ਆ। ਆ ਬੈਟਰੀ ਲਿਆਇਆ ਤਾਂ ਮੈਂ ਦੂਈ ਮੱਥੇ ਵਾਲੀ, ਉਹਦੇ ਅੱਖਾਂ ਦੂਰ ਤੇ ਚਮਕ ਜਾਂਦੀਆਂ ਜੇ ਨੇੜੇ ਨੂੰ ਆਉਂਦਾ ਹੋਇਆ। ਚਾਨਣਾ ਬਥੇਰਾ ਇਹਦਾ। ਲੈ ਇੱਥੇ ਨਹੀਂ ਹੈਗਾ ਕੁਝ ਵੀ।
ਲੈ ਬਹੁਤ ਚਾੜਨਾ ਇਹ ਤਾਂ ਦਈ ਲੈ ਫਿਰ ਤਾਂ ਇਹਨਾਂ ਵੀਡੀਓ ਬਣਾਇਆ ਕਰੀ ਦਈ ਮੈਂ ਮੱਥੇ ਪਰ ਲਾ ਗਿਆ ਚਾਚੇ ਤੇ ਪਰ ਲਾਈਟ ਮਾਰਾਂ।
ਲੈ ਹਾਂ
ਹਾਂ ਲੈ ਚਮਕਦਾ ਤਾਂ ਪੂਰਾ। ਲੈ ਲੈ ਪਾਣੀ ਦੇਖੀਏ ਪਾਣੀ ਕਿੰਨਾ ਗੱਲ ਹੈ।
ਚਮਕਦਾ ਪਾਊਡਰ ਲਾਇਆ ਹੋਊਗਾ ਦੇਖ ਤਾਂ ਪਾਣੀ ਦਾ ਹੋ ਗਿਆ ਬਸ, ਜਿੰਨੇ ਨੂੰ ਟਰੈਕਟਰ ਲੈ ਗਿਆ ਪਾਣੀ ਹੋ ਗਿਆ।
ਹੁਣ ਟਰੈਕਟਰ ਦਾ ਸ਼ਾਰਟ ਆ ਪਈ ਆ ਲੈਣਾ ਹੁਣ ਮੱਥੇ ਪਰ ਲਾ ਕੇ ਟਰੈਕਟਰ ਹੁਣ ਚੱਲਦਾ ਦਿਖਾਉਂਗੇ ਬਈ ਅੱਜ ਰਾਤ ਨੂੰ।
ਠੀਕ ਹੈ ਠੀਕ ਹੈ। ਰਾਤ ਨੂੰ
ਲੈ ਪਾਣੀ ਦਾ ਹਲੇ ਉਹ ਤੱਕ ਗਿਆ ਹਲੇ ਹੈਗਾ ਕਸਰਾ ਹਲੇ।
ਖੜਾ ਪਾਣੀ ਦਾ ਲੰਘ ਜਾਣਾ, ਜਾਨੂ ਨਹੀਂ ਜਾਣਾ।
ਮੱਛਰ ਦਾ ਚ ਹੈ, ਮੱਛਰ ਬਹੁਤ ਹੋ ਗਿਆ।
ਮੱਛਰ ਦਾ ਗਿਆਨ ਤਾਂ ਅੱਜ ਚਾਰਾ ਨਿਕਲਿਆ ਹੈ ਮੀਂਹ ਕਰਕੇ, ਮੀਂਹ ਕਰਕੇ ਜ਼ਿਆਦਾ ਹੈ।
ਹੂੰ
ਥੋੜਾ ਜਿਹਾ ਕਰਨਾ ਵੀ ਘੱਟ ਪਾਣੀ ਜਿਆ, ਇਹ ਝੁੰਡੇ ਜੇ ਮੱਕੀ ਦੇ ਦੱਬ ਹੋ ਜੂਗੇ। ਠੀਕ ਨੀ?
ਆਹ ਲਾਈਟ ਪੂਰੀ ਹੈ ਭਾਈ।
ਹਾਂ ਦੱਬੋ
ਰਾਤ ਦਾ ਦਿਨ ਚੜਾ ਤਾ ਲੈ।
ਆ ਮੱਥੇ ਵਾਲੀ ਬੈਟਰੀ ਹੈ ਇਹ।
ਨਾ ਠੀਕ ਆ, ਦੇਖ ਬਹੁਤ ਦੂਰ ਤੱਕ ਮਾਰਾ ਉਹ ਦੇਖ।
ਹਾਂ, ਆ ਪਾਣੀ ਚੱਲਣਾ ਹੈ, ਖਿੰਡਮਾ ਚੱਲਣਾ ਇਹਦਾ।
ਲੋ ਬਾਈ ਜੀ, ਟਰੈਕਟਰ ਪਹੁੰਚ ਗਿਆ। ਆ ਪਾਣੀ ਪੂਰਾ ਹੋ ਗਿਆ।
ਪਾਣੀ ਆਵਾ ਚਾਰ ਜਣਾ ਹੁਣ ਕਰ ਦੇਣਾ ਕੱਦੂ ਮਹਾ ਹੁਣ
ਹਾਂ,
ਕੱਦੂ ਕਰ ਦੇਣਾ ਤਿਆਰੀ ਆ ਵਾ।
ਇਹ ਇੱਕ ਗੱਡੀ ਹੈ ਇਹਦਾ ਰੂਟਾ ਬਹੁਤ ਫਾਇਦਾ ਇਹਦਾ ਲਾਈਟ ਦਾ ਤਾਂ ਮੱਥੇ 'ਤੇ ਲਾ ਕੇ ਮੂਹਰੇ ਜਾਣਾ ਰਹਿੰਦਾ, ਇਧਰ ਨੂੰ ਮਾਦੀ ਮੂੰਹ ਘੁਮਾਈ ਆ।
ਆ ਇਹਦੇ ਲਾਈਟ ਦਾ ਬਹੁਤ ਫਾਇਦਾ, ਮੱਥੇ ਪਰ ਲਾ ਕੇ।
ਇਹ ਬਾਈ ਨਾ ਭੇਜੀ ਸੀ ਭੂਲੇ ਵਾਲੇ ਨੇ, ਦੇ ਕੇ ਗਿਆ ਤਾਂ ਆਪ, ਕਹਿੰਦਾ ਇਹਦਾ ਡੱਕਿਆ ਵੀ ਬਹੁਤ ਫਾਇਦਾ ਇਹਦਾ।
ਅੱਛਾ,
ਠੀਕ ਹੈ, ਫਾਇਦਾ ਬਹੁਤ ਆ, ਟਾਈਮ ਬਹੁਤ ਕੱਢਦੀ ਆ ਚਾਰਜ ਕਰੀ।
ਅੱਖਾਂ 'ਚ। ਅੱਛਾ,
ਚਾਰ ਸਾਲ ਬਾਅਦ ਕੱਦੂ ਹੋਣ ਲੱਗਿਆ।
ਚਾਰ ਸਾਲ ਬਾਅਦ ਭਾਈ ਕੱਦੂ।
ਬੰਦੇ ਵਾਲਾ ਖੇਤ ਹੈ ਜੇ ਟਰੈਕਟਰ ਨਹੀਂ ਫਾਤਾ, ਉਹ ਫਾਤਾ ਨਹੀਂ, ਪਾਣੀ ਬਹੁਤ ਲੱਗ ਲਿਆ ਅੱਗੇ।
ਆਹੋ,
ਉਹ ਆਈ ਲੋਡ ਕਰੀ ਆਏ।
ਪਹਿਲਾਂ ਐਂ ਕਰਦਾ ਪਾਣੀ ਕੱਦੂ ਬਣਾ ਦੇਣਾ।
ਹਾਂ, ਫੇਰ ਕਹਾਂ ਪਾਣੀ ਕਿੰਨੀ ਜੜ ਭਰ ਚੱਲਿਆ, ਸਾਰੇ ਵੱਲ ਘੁੰਮ ਗਿਆ ਪਾਣੀ ਦਾ।
ਆ ਬੋਲ ਦੇਣਾ।
ਹਾਂ ਹਾਂ, ਚੱਲ ਅੱਗੇ ਲੱਗ ਗਿਆ ਹੁਣ ਇਹਨੂੰ ਬਸ ਆ ਲੈ ਲਈ ਬਣਦੀ ਬਹੁਤ ਕੰਮ ਦੀ ਜ਼ਮੀਨ ਹੈ ਇਹ। ਦੇਖ ਮਿੱਟੀ ਕਹੀ ਜੀ ਆ ਜਦੇ ਘੁਲ ਗਈ ਇਹ,
ਉੜ ਗਈ ਜਦੋਂ ਲੈ ਬਣ ਗਿਆ ਖੇਤ, ਪੈਰ ਪਾ ਕੇ ਦੇ ਖੇਤ 'ਚ।
ਬਣ ਗਿਆ ਬਸ। ਇਤਨਾ ਐ ਉਹੀ ਮੈਂ ਕਹਿੰਦਾ ਰਾਤ ਹੀ ਜਾਂਦੀ ਲੈ ਲੈ ਲਈ ਜਮੇ ਇਹਦਾ ਬਸ ਮੰਨ ਕੇ ਚੱਲ ਵੀ ਤੂੰ ਦੋ ਘੰਟੇ ਡੇਢ ਘੰਟੇ ਦਾ ਕੰਮ ਆ ਕੱਦੂ ਦਾ ਬਸ। ਉਰੇ ਦੋ ਕਿੱਲੇ ਨੂੰ ਵੱਟ ਕੋਈ ਨਹੀਂ ਵਿੱਚ, ਦੋ ਕਿੱਲੇ ਦਾ ਪਲਾਟ ਏਦਾਂ ਹੀ ਸਿੱਧਾ ਹੀ, ਟਾਈਮ ਨਹੀਂ ਲੱਗਣਾ ਇਹਨੂੰ। ਧਾਰ ਦਾ ਮਾਰ ਇਹਨਾਂ ਡੇਢ ਘੰਟੇ ਚ ਕਰਕੇ ਹੁਣ ਭਾਈ ਯਾਰ ਮੈਂ ਕਾਹਨੂੰ ਭਈਏ ਬਿਠਾ ਲਏ, ਮੈਂ ਤਾਂ ਮੁੱਕਰ ਗਿਆ ਤਾਂ ਮੈਂ ਹੁਣ ਨਹੀਂ ਰਾਤੇ ਰਾਤ ਨੂੰ। ਮੈਂ ਕਿਹਾ ਤੁਸੀਂ ਤਾਂ ਜਾ ਕੇ ਹੁਣ ਚੌਲ ਖਾ ਕੇ ਪੈ ਜਾਣਾ, ਅਸੀਂ ਉੱਥੇ ਰਾਤ ਨੂੰ ਬਾਰਾਂ ਵਜੇ ਲੱਗੇ ਰਹੂੰਗੇ। ਮੈਂ ਤੁਹਾਡੇ ਨਾਲ ਹੀ ਸਵੇਰ ਦੇ ਅਸੀਂ।
ਹਾਂ,
ਉਹ ਸਾਡਾ ਰਾਤ ਹੀ ਕੱਦੂ ਨਹੀਂ ਹੈਗਾ। ਮੈਂ ਕਰ ਦਿੰਦੇ ਕੋਈ ਨਾ ਜੇ ਕੱਦੂ ਨਹੀਂ ਹੈਗਾ।
ਕਹਿੰਦਾ ਸਵੇਰ ਨੂੰ ਲੈਂਡ ਦਾ ਥੋੜਾ ਜਿਹਾ ਖਰਾਬ ਕਰਨਾ, ਮੀਂਹ ਘੱਟ ਪਿਆ, ਕੱਦੂ ਹੈ ਨਹੀਂ। ਜਿਹਨੂੰ ਕਿਹਾ ਤਾਂ ਉਹਦਾ ਵੀ ਪਾਣੀ ਛੱਡਿਆ। ਮੈਂ ਚੱਲ ਕਰ ਦਿੰਦੇ, ਅਸੀਂ ਕਰ ਦਿੰਦੇ ਥੋੜਾ ਹੀਲਾ। ਕੱਲ ਦੀ ਦਿਹਾੜੀ ਦਾ ਕਰਦਾ ਮੈਂ, ਪਰਸੋਂ ਆਪਣਾ ਦੇਖਿਓ ਹੁਣ ਬਾੜੀ ਦਾ ਬੱਟਾ ਪਾਉਣੇ ਰਹਿੰਦੀ ਆ ਜਾਂ ਮਾਂ ਹੁਣ, ਠੀਕ ਨਹੀਂ ਗੱਲ?
ਮੱਛਰ ਬਹੁਤ ਆ, ਮਛਰੀ ਜੀ।
ਮੱਛਰ ਤਾਂ ਅੱਜ ਹੀ ਨਿਕਲਿਆ ਇੰਨਾ ਹੈ ਨਹੀਂ ਕੋਈ ਟਿੱਡੀ ਭੁੱਲ ਨਹੀਂ ਸੀ, ਮੀਂਹ ਕਰਕੇ ਨਿਕਲਿਆ ਅੱਜ ਇਹ।
ਇਹ ਮੀਂਹ ਮੀਂਹ ਕਰਕੇ ਆ ਗਿਆ। ਹਾਂ, ਇਹਨੂੰ ਵੀ ਧੁੱਪਾਂ ਤੋਂ ਹੋ ਗਈ ਬੰਦ।
ਹੋਰ ਮੈਂ ਗੇੜਾ ਮਾਰ ਕੇ ਆਇਆ ਗੰਦੇ ਨਾਲ ਵਾਲਾ ਏ, ਮੈਂ ਖੱਡ ਨਾ ਕੋਈ ਪੈ ਜਾਵੇ।
ਹਾਂ,
ਹਲੇ ਡੱਡੂ ਬੈਠੇ ਡੋਲ ਪਰ ਐ ਬੈਠੇ ਮੂੰਹ ਕਰੀ ਖੇਤ ਕਿੰਨੀ ਨੂੰ, ਪਾਣੀ ਕਿੰਨੀ ਨੂੰ, ਲਾਈਨ 'ਚ ਬੈਠੇ ਨਾਲੇ ਡੋਲ ਪਰ।
ਪਾਣੀ ਤਾਂ ਹੋ ਗਿਆ ਪੂਰਾ, ਪਹੁੰਚ ਗਿਆ
ਪਾਣੀ ਤਾਂ ਪੂਰਾ ਪਾਣੀ ਜਿੰਨਾ ਜਿੰਨੀ ਨਾ ਕੱਦੂ ਕਰਨਾ ਜਿੰਨਾ ਇੰਨਾ ਚਿਰ
ਜਦ ਤੱਕ। ਹਾਂ, ਉਹ ਐਂਡ 'ਚ ਰਹਿੰਦਾ ਆ ਮੋਟਾ
ਹੈ ਉਹ ਸਾਰੇ ਜਾ ਲੱਗਿਆ ਪਾਣੀ ਐਵੇਂ ਜਾਇਆ ਉੱਧਰ ਸਿਰੇ ਲੱਗ ਗਿਆ ਵੱਟ ਨੂੰ।
ਆ ਡੋਲਾ ਆ ਡੋਲਾਂ ਢੱਕ ਹੋਣੀ ਆ ਬਸ ਹੁਣ।
ਵਾਹ ਵਾਹ, ਹੁਣ ਗੈਲ ਦੀ ਗੱਲ ਚੱਪਿਆ ਕਰੇ ਨਹੀਂ ਇਹਨੇ, ਗੈਲ ਦੀ ਗੱਲ ਬੰਦੇ ਨਹੀਂ ਕਰਨਾ। ਘਾਟਾ ਪਤਾ ਸਵੇਰੇ ਪੂਰਾ ਕਰ ਦੂੰਗਾ, ਚਾਰ ਵਜੇ ਆ ਜਾਣੀ ਭਈਆਂ ਦਾ ਕੰਮ ਨਹੀਂ ਖੜੂਗਾ ਬਸ, ਠੀਕ ਨਹੀਂ?
ਹੂੰ, ਸਹੀ ਗੱਲ ਆ।
ਨਹੀਂ ਆਇਆ ਵੀ ਤੇ ਪੰਜ ਹਜ਼ਾਰ ਲੀਟਰ ਤੇਲ ਲੱਗ ਗਿਆ, ਹੋਰ ਕਿਆ।
ਵਧੀਆ ਲਗਾ ਜੀ, ਵਧੀਆ।
ਉਹ ਜ਼ਮੀਨ ਆਸ ਕਿੱਥੇ ਕਾਹਦੇ ਰਹਿ ਗਏ ਅੱਜ? ਕੱਲ ਤਾਂ ਭਾਈ ਮੀਂਹ ਮੈਂ ਖਾਰੂ ਵੱਟਿਆ ਪਿਆ ਤੈਂ। ਹਾਂ ਲੈ ਮੂਹਰੇ ਜਾਂਦਾ ਪਿੱਛੇ ਫਿਰ ਤਾਂ ਨਾ ਨਾ ਚਲਾ ਗਿਆ ਫੜ
ਲੋ ਜੀ, ਸਵੇਰ ਹੋ ਗਈ ਬਾਈ, ਅੱਠ ਦਾ ਟਾਈਮ ਹੋਇਆ ਹਲੇ, ਸਾਰਾ ਲਾਤਾ ਯਾਰ ਸਾਜਰੀ। ਕਿੰਨੇ ਵਜੇ ਆਇਆ ਬਾਈ? ਕਿੰਨੇ ਵਜੇ ਆਇਆ ਤਾ? ਪੰਜ ਵਜੇ ਆਇਆ ਤਾ।
ਓਏ ਬਟਰ ਕੇ ਫਾਇਦਾ ਕਿਆ ਹੈ ਇਹਦਾ? ਡੱਕਾ ਬੈਠ ਜਾਊਗਾ ਉੱਪਰ ਖੁੱਲਾ ਚੱਲਦਾ ਹੁੰਦਾ ਆਪਣੇ ਬਾਬੇ ਦਾ ਵੀ ਚੱਲੀ।
ਲੱਗਿਆ ਉਧਰ ਮਸਤ ਮੌਲਾ ਆਪਣੇ ਕੰਮ 'ਚ। ਮਰਵਾ ਸਾਨੂੰ Malkeet Bai ਜਾ ਕੇ ਹੁਣ।
ਮੈਂ ਕਿਹਾ ਲਾਖਾਪਤੀ ਲਾਖਾ ਪਹਿਲਾਂ ਲਾਖਾਪਤੀ ਤਾਂ ਹੁਣ ਕਰੋੜਪਤੀ ਬਣ ਗਿਆ, ਗਰੀਬ ਦੱਸ ਰਿਹਾ।
हाँ,
ਇਹ ਗਰੀਬ ਦੱਸ ਹੈ,
इसको कहता है अमीर दास बन जाओ।
ਅਮੀਰ ਦਾਸ ਬਣ ਜਾ ਤਾਂ ਹੀ ਤਾਂ ਹੀ ਥੋਤੇ ਮੂਹਰੇ ਚੱਲਦਾ ਹੈ, ਅਮੀਰ ਦਾਸ ਬਣੂਗਾ ਇਹ ਤੇਰਾ।
हाँ,
ਬਈਏ ਕਹਿੰਦੇ ਕਹਿੰਦੇ ਪੱਟ ਪਾਣੀ ਦੀ ਇੱਕ, ਕਹਿੰਦੇ ਹੁਣ ਆਏ ਲੱਗਦਾ ਵੀ ਕਿੱਧਰ ਨੂੰ ਜਾਈਏ ਕਿੱਧਰ ਨੂੰ ਆਈਏ, ਕਹਿੰਦੇ ਦੋ ਕਿੱਲੇ ਦਾ ਇੱਕ ਕਹਿੰਦਾ
ਨੌ ਵਿੱਘੇ, ਨੌ ਵਿੱਘੇ
ਨੌ ਵਿਗੇ ਤਾਂ ਵਿੱਗਾ ਉੱਪਰ ਆ ਇੱਧਰ ਗੰਨੇ ਵਾਲਾ
ਵਿੱਘਾ ਹੈ ਦੋ
वो है तो दो किले हम पैसा लेगा ही।
ਨਾ ਜੀ ਨਾ, ਨੌ ਵਿੱਘੇ ਦਾ ਮੈਂ ਤਾਂ ਹੀ ਤਾਂ ਨੌ ਵਿੱਘੇ ਕਿਹਾ ਵੀ ਇਹ ਕਹਾ ਦੋ ਵਿੱਘੇ ਕਹਿਣਾ, ਦੋ ਕਿੱਲੇ ਕਹਿਣਾ ਤੈਨੂੰ।
ਦੇਖ ਲੈ।
ਇੱਕ ਵਿੱਘੇ ਜਾ ਲੱਗਿਆ ਬਾਕੀ ਗੰਨਾ ਦੇ।
हाँ जी, हाँ जी, हमको पता है जी।
ਮੈਨੂੰ ਪਤਾ ਇਹੀ ਕੰਮ ਕਰਦੇ ਆ।
गन्ना भी हम ही गुड़ा है।
ਜਿਹੜਾ ਪੁਰਾਣਾ ਬੰਦਾ ਸਮਝਿਆ, ਉਹ ਸਭ ਪਤਾ ਜ਼ਮੀਨ ਕਿਹਦੀ ਕਿੱਥੇ ਕਿੰਨੀ ਹੈ, ਕਿਹਦੀ ਕਿੱਥੇ ਕਿੰਨੀ ਹੈ, ਠੀਕ ਨਹੀਂ? ਨਵਾਂ ਬੰਦਾ ਹੁੰਦਾ ਉਹਨੂੰ ਪਤਾ, ਉਹਨੂੰ ਅਗਲਾ ਰਗੜ ਦਿੰਦਾ ਹੈ। ਪਰ ਇਹ ਦਸੇ ਉਂਗਲੀਆਂ ਬਰਾਬਰ ਨਹੀਂ ਹੈਗੀਆਂ ਪੰਜੇ, ਸਮਝਿਆ?
हाँ जी, पानी
ਜੀ ਦਾ ਠੀਕ ਵੀ ਬਹੁਤ ਹੈ, ਖਰਾਬ ਵੀ ਬਹੁਤ ਹੈ।
अवन पानी पी ला।
ਭਈਏ ਠੀਕ ਵੀ ਬਹੁਤ ਹੈ, ਖਰਾਬ ਵੀ ਬਹੁਤ ਹੈ। ਕਹੀ ਜਾਂਦੇ ਆਹ ਰੇਟ ਲਾਉਣੀ ਹੈ, ਹੈ ਫਿਰ ਅਗਲਾ ਦੂਏ ਪਾਸੇ ਨੂੰ ਕਹਿੰਦਾ ਹੈ। ਹਾਂ ਕਿਆ ਕਹਾਵਤ ਹੈ ਤੁਹਾਡੀ, ਕਿਆ ਕਹਾਵਤ ਕਿਆ ਕਰਦੇ ਆ, ਕਿਆ ਕਹਾਵਤ ਕਿਆ ਕਰਦੇ ਫਿਰ?
हाँ, क्या
ਕਹਿੰਦਾ ਰੋਪੜ ਜ਼ਿਲ੍ਹਾ ਰਾਸ਼ਨ ਖੁੱਲਾ, ਡੇਢ ਕਿੱਲੇ ਦਾ ਕਿੱਲਾ।
क्या कहा? ਰਾਸ਼ਨ ਖੁੱਲਾ, डेढ़ किला के
ਦੂਏ ਪਾਸੇ ਨੂੰ ਹੋ ਜਾਂਦਾ। ਠੀਕ ਨਹੀਂ? ਸੁਣ ਗਿਆ ਇਹਨੂੰ ਸੁਣਦਾ ਉੱਚਾ ਇੱਕ
एक
ਇਹ ਨਹੀਂ ਸੁਣਾ।
ਸੁਣਿਆ ਨਹੀਂ ਹੋਣਾ ਇਹਨੇ।
ਰੋਪੜ ਜ਼ਿਲ੍ਹਾ, ਰਾਸ਼ਨ ਖੁੱਲਾ,
ਹੂੰ ਡੇਢ ਕਿੱਲੇ ਦਾ
ਰਾਸ਼ਨ ਖੁੱਲਾ।
ਰੋਪੜ
ਕਿੱਲਾ,
ਡੇਢ
ਜ਼ਿਲ੍ਹਾ, ਰਾਸ਼ਨ ਖੁੱਲਾ, ਅਜੇਰ ਕਿੱਲਾ।
ਹਾਂ ਕਿੱਲੇ ਦਾ ਡੇਢ ਕਿੱਲਾ। ਹਾਂ
ਡੇਢ ਕਾ ਕਿੱਲਾ।
ਕਿਆ ਤੂੰ ਦਾ ਰੀੜ ਮਿਲ ਗਈ, ਰੀੜ ਮਿਲ ਗਈ ਕਿ ਨਹੀਂ?
ਜਰਦਾ ਨੀਡ ਨਹੀਂ ਮਿਲੀ।
ਉਹ ਸਾਲੇ ਕੱਦੂ ਕੁੱਦੂ ਚ ਗਿਰ ਗਈ ਰਾਤ।
ਨਹੀਂ ਨਹੀਂ, ਉੱਥੇ ਗਿਰੀ ਆ,
ਉੱਥੇ ਹੈ ਨਹੀਂ, ਮੈਂ ਟੋੜ ਲਈ, ਮੈਂ ਤਾਂ ਲਿਫਾਫਾ ਹੀ ਫੋਲਤਾ ਸਾਲਾ ਬਰਗਰ ਵਾਲਾ, ਮੈਂ ਵਿੱਚੇ ਦਾ ਪਾ ਗਿਆ ਹੋਵੇ ਪੰਮਾ।
ਪਤਾ ਨਹੀਂ ਹੁਣ ਰਾਤ ਗਿਰੀ, ਰਾਤ ਮਿਲੀ ਨਹੀਂ ਮੈਨੂੰ, ਜੇਬ 'ਚ ਤੀ
ਫੇਰ ਤੇਰੇ ਰਾਸਤੇ ਮੈਂ ਗਿਰ ਗਈ,
ਆਸਤੇ ਮੈਂ ਕਿੱਥੇ ਗਿਰ ਗਈ, ਚ ਗਿਰ ਗਈ ਹੋਣੀ।
ਕਿਆ ਪਤਾ ਹੈ। ਉਹ ਹੈ ਕਿਹੜਾ ਪਾਵਰ ਬੈਂਕ ਹੈ
ਪਰ ਮੈਂ ਕਹਿ ਕਰਦਾ ਭਾਵੇਂ ਆਲੇ ਦੁਆਲੇ ਬੈਠੀ ਹੋਈ ਸੀ, ਉਹਦੇ ਗਿਰ ਗਈ ਤੇ
सतरान पानी पी ले।
ਤੇ ਸਾਲੀ ਦਿਖੀ ਤਾਂ ਹੈਗੀ ਹੈ। ਮੈਂ ਤਾਂ ਸਾਰਾ ਫੋਲਤਾ ਉੱਥੇ, ਉੱਥੇ ਹੀ ਬੈਠੇ ਤੇ ਆਪਾਂ,
आन रे लगे लागबे करते
ਆ ਦੁਕਾਨਾਂ ਵੀ ਬੰਦ ਹੋ ਗਈਆਂ ਸਾਰੀਆਂ।
ਉੱਥੇ ਹੀ ਬੈਠੇ ਤੇ ਬਾਜਰੇ ਜੇ ਬੈਠੇ, ਮੈਂ ਤਾਂ ਤਿੰਨ ਵਾਰੀ ਦੇਖ ਲਿਆ।
ਰਾਤ ਲੀਡਰਾਂ ਵੇਲੇ ਦੁਕਾਨਾਂ ਬੰਦ ਸਾਰੀਆਂ। ਮੈਂ ਲੈ ਵੀ ਅੱਜ ਨਹੀਂ ਵੀਡੀਓ ਪੈਂਦੀ ਫਿਰ।
लेला सतरान
ਫੇਰ
ਫੋਨ ਦੋ ਪਰਸੈਂਟ ਰਹਿ ਗਿਆ।
ਫੇਰ ਕਿੱਥੇ ਗਿਆ?
ਫਿਰ ਉਹ ਤੇ ਲੈ ਕੇ ਆਇਆ ਸਮੋਸਿਆਂ ਵਾਲੇ ਤੇ ਆਧਾਰੀ ਲੱਖੀ ਤੇ, ਮੈਂ ਦੇ ਲਿਆ ਅੱਜ ਰਾਤ ਸਾਰ ਮੇਰਾ, ਕੱਲ ਨੂੰ ਲੈ ਲਈ ਤੂੰ।
ਅੱਛਾ ਲੱਖੀ ਤੇ। ਹਾਂ ਹਾਂ,
ਮੈਂ ਮੁੜ ਕੇ ਆਉਣੀ ਆ, ਨਵੀਂ ਲੈ ਕੇ ਆਉਣਾ।
ਏ ਸਾਨੂੰ ਵੀ ਰਾਤ ਗਿਆਰਾਂ ਵੱਜ ਗਏ ਉਰੇ, ਸਾਢੇ ਸਾਢੇ ਗਿਆਰਾਂ ਹੀ ਗਿਆ ਏ,
दे
ਹਾਂ
ਸਾਢੇ ਦਸ ਮੈਂ ਚਲੇ ਗਿਆ ਉਰੇ ਤੇ, ਦਸ ਵਜੇ ਭਰ ਗਿਆ ਤਾਂ ਇਹ।
आ पीले हो
ਰਾਤ ਭਾਈ
ਹੈਂ
अमीर दास।
ਇੰਡੀਆ ਜੀ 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 ਜਿੱਤ ਗਈ ਰਾਤ।
ਜਿੱਤ ਗਈ, ਵਧੀਆ
ਹਾਂ
आय तोरा
ਵਧੀਆ।
ਮੈਂ ਤਾਂ ਚੱਲਿਆ ਬਹੁਤ ਲੇਟ ਤੱਕ,
सरदारो कहतो अमीर दास।
ਅੱਛਾ ਹਾਂ,
ਮੀਂਹ ਵਿੱਚ ਮੀਂਹ ਪਈ ਗਿਆ,
देवरा तू लगबो हो
ਇਹ ਖਾਸਾ ਟਾਈਮ ਲੱਗ ਗਿਆ, ਬਾਰਾਂ ਵੱਜ ਗਏ, ਬਾਰਾਂ ਇੱਕ ਵੱਜ ਗਿਆ।
ਜਿਹੜੀ ਇੰਡੀਆ ਜਿੱਤ ਗਈ ਹੈ ਕਿਹੜੇ ਨਾਲ ਤਾਂ?
ਇੰਡੀਆ ਜਿੱਤ ਗਈ ਇੰਗਲੈਂਡ ਨਾਲ,
ਇੰਗਲੈਂਡ ਨਾਲ।
ਅੰਗਰੇਜ਼ਾਂ ਨਾਲ ਤਾਂ
ਠੀਕ ਆ,
ਬਾਹਰ ਕੱਢਤੇ ਵਰਲਡ ਕੱਪ ਤੇ।
ਕਰਤੇ। ਹੁਣ ਹੁਣ ਕੇ ਹੁਣ ਇਹਦੇ ਬਾਅਦ ਕਿਹਦੀ ਕਿਹਦੀ ਚੱਲਣੀ ਹਲੇ?
ਕੱਲ ਨੂੰ ਹੁਣ ਅਫਰੀਕਾ ਨਾਲ ਸਾਊਥ ਅਫਰੀਕਾ ਕੱਲ ਨੂੰ ਸ਼ਾਮ ਨੂੰ, ਬਾਕਾ ਕੱਲ ਨੂੰ ਫਾਈਨਲ ਆ।
ਅੱਛਾ ਕੱਲ ਨੂੰ, ਉਹਦੇ ਬਾਅਦ ਫਾਈਨਲ ਆ ਫਿਰ, ਕੱਲ ਨੂੰ ਫਾਈਨਲ ਆ, ਯਾਨੀ ਆਪਣੇ ਨਾਲ ਹੀ ਆ ਫਿਰ ਉਹਦਾ ਹੈ।
ਹੂੰ ਆਪਣੇ ਨਾਲ ਹੀ ਭਾਰਤ ਸਾਊਥ ਅਫਰੀਕਾ ਫਾਈਨਲ।
ਠੀਕ ਆ, ਠੀਕ, ਵਧੀਆ। ਧੁੱਪ ਨਿਕਲੇ ਕਹਿੰਦੇ ਕੱਲ ਨੂੰ ਮੀਂਹ ਆ, ਦੇਖ ਲੈ ਰੱਬ ਦੇ ਘਰ ਦਾ ਕੋਈ ਪਤਾ ਤਾਂ ਨਹੀਂ ਕੋਈ, ਪੈ ਵੀ ਬਹੁਤ ਗਿਆ। ਜਿੱਧਰ ਪੱਟਾ ਤੋੜੀ ਉਹ ਕਹਿੰਦੇ ਹੁਣ ਨਾ ਪਵੇ ਪੰਜ ਸੱਤ ਦਿਨ ਹੈ ਹੈਗਾ।
ਇੱਕ ਵਜੇ ਤੇ ਇੱਕ ਵਜੇ ਇੱਕ ਵਜੇ
ਫਿਰ ਖੇਤ ਪਾ ਕੇ ਆਉਣਾ ਝੱਲੀਆਂ ਵਾਲਾ ਹੁਣ ਹੁਣ ਭੇਜਤਾ ਇਹਨੂੰ ਉਹਨਾਂ ਫਾਲੇ ਨਾਲੇ ਵਾਇਆ।
ਬਾਇਆ
ਜੇ ਹਵਾ ਫਿਰ ਗਈ ਵੀ ਖੇਤ ਬੱਤ ਇਹਨੂੰ ਕਹਿੰਦਾ ਕੰਪਿਊਟਰ ਕਰਾ ਵੀ ਗੱਲ ਲੈ ਜਾ ਹੁਣ, ਠੀਕ ਨਹੀਂ ਗੱਲ? ਇੱਕ ਬਾਟਾ ਨੂੰ ਕਹੀਂ ਨਾ ਪਾ ਦੂੰਗਾ, ਦੂਜੀ ਤਾਂ ਜੇ ਚੇਪੇ ਦੇ ਫਿਰ ਯਾਰ ਕੁਛ ਨਹੀਂ ਫਰਕ ਪੈਂਦਾ, ਠੀਕ ਨਹੀਂ ਗੱਲ ਹੈ?
ਕਿੰਨਾ ਕੁ ਉੱਥੇ ਚਲੀਆਂ ਹੈ, ਕਿੰਨਾ ਕਾ
ਉੱਥੇ ਤਾਂ ਉਹੀ ਆ ਜਿਹੜਾ ਮੋਟਰ ਦੇ ਮੂਹਰੇ ਤਿੰਨ ਕੀ
ਕਿ ਕਿੰਨਾ ਕਾ ਉਹਨੂੰ ਕਰੋੜ ਬਾਬਾ ਅੱਟ ਪੁੱਟ ਦੀ ਇਦਾਂ ਹੀ ਬਾਹ ਕੇ ਉਹ ਕਰ,
ਤਿੰਨ ਕੁ ਵਿੱਘੇ ਜਗ੍ਹਾ ਨਾ ਸਾਈਡਾਂ ਦਾ ਵੱਟ ਪਾਉਣੀ ਪੈਣੀ ਯਾਰ।
ਉਹ ਬਾਅਦ ਚ ਬਾਈ ਉਹ ਕਰਦੇ ਬਸ ਲੇਜ਼ਰ ਕਰਦੇ,
ਆਹੋ ਉਹਦਾ ਕੰਮ ਹੋਣ ਦੇ, ਇਹਨੂੰ ਕਹਿਣਾ ਕੰਪਿਊਟਰ ਕਰਦੇ ਬਾਹ ਕੇ ਠੀਕ ਚੇਪ ਦੂੰਗਾ ਹੱਥਾਂ ਨਾਲ।
ਚੇਪ ਦੂੰਗੇ ਉਹਨੂੰ। ਜੇ ਲੇਜ਼ਰ ਹੋ ਗਿਆ ਮੈਂ ਤਾਂ ਕੋਈ ਚੱਕਰ ਕੋਈ ਫਿਰ ਚੇਪ ਕੇ ਠੀਕ ਹੈ।
ਹਾਂ ਹੋਰ ਕਿਆ,
ਉੱਥੇ ਕਿਹੜਾ ਆਦਾ ਕੋਈ ਹੈਗਾ, ਆਦਾ ਖਾਲੀ ਖਾਲੀ ਪਿਆ।
ਹਾਂ ਆਲੇ ਵਾਲੇ ਕੁਛ ਨਹੀਂ ਹੈਗਾ, ਧਾਨੇ ਆਲੇ ਵਾਲੇ, ਧਾਨੇ ਨਾਲੇ
ਮੈਂ ਧਾਨੇ ਇੱਧਰ ਵੀ ਧਾਨੇ ਆ ਗਿਆ।
नाले एक पसे गन्ना है।
ਨਾ ਨਾ ਗੰਨਾ ਤਾਂ ਇੱਧਰਲੇ ਪਾਸੇ ਦੀ ਗੱਲ ਕਰਦਾ ਮੈਂ, ਉੱਧਰ ਤਾਂ ਗੰਨਾ ਹੀ ਆ ਭਲਾ ਸਾਰਾ ਹੀ।
हाँ
ਗੰਨੇ ਮੈਂ ਇੱਕ ਮੀਂਹ ਪੈ ਜਾਵੇ ਨਾ ਫਿਰ ਇਹ ਹਿੱਲਣਾ ਨਦੀਆਂ
ਬਾ ਬਰਮ ਲਾਈ ਦਾ ਫਾਇਦਾ ਇਹਦਾ ਹਨਾ,
मी और मी थोड़ी।
ਹੈ ਆਇਦਾ ਹਲੀ ਹੜਕੇ ਬਹੁਤ ਗਈ ਬਾਈ, ਸਵੇਰ ਤੇ ਲੱਗੇ ਪੁੱਛ ਲੈ ਇਹਨੂੰ, ਉਹ ਮੀਂਹ
ਬਰਮ ਲਾਈ
हाँ सवेर से
ਪੈਣਾ ਇਹਨੇ ਹੜਕੇ ਵਿੱਚ ਜਾਣਾ, ਮਿੱਟੀ ਖੜਦੀ ਨਹੀਂ ਨਾ ਹੈਗੀ, ਇਹ ਉੱਚੀ ਸੜਕ ਹੈ।
ਤਾਂ ਹਾਨੀ ਤਾਂ ਹਾਨੀ ਤਾਂ ਹੈਗੀ ਉਹ ਆ ਬਾਈ। ਸਪੈਸ਼ਲ ਮਿੱਟੀ ਲਾਈ ਸੀ ਮਸ਼ੀਨ ਬਣਾ ਕੇ ਉਰੇ ਆਪਣੇ ਪੈਸੇ ਪੈਸਿਆਂ ਦੀ,
ਹੋਰ ਲਵਾਈ ਤਾਂ ਥੀ ਹੋਣੀ ਨਾ, ਫੇਰ ਹੜਨਾ ਹੁਣ ਬਰਸਾਤ ਚ ਸੜਕੇ ਬਹੁਤ ਉੱਚੀ ਦੱਸ ਤੂੰ ਬੰਨ ਤਾਂ ਬਣਾਇਆ ਹੋਇਆ।
ये अभी देखना बरसात हो जाएगा तो हर के जीरी भी दबूगा।
ਹਾਂ
ਉਹ ਤਾਂ ਹੋਣਾ ਹੀ ਹੈ ਫਿਰ, ਉਹ ਕਿਆ ਕਰੀਏ, ਚੀਜ਼ ਚੀਜ਼ ਇਹੋ ਜਿਹੀ ਹੈ।
हाँ जी।
ਹੋਰ।
ਖੇਤ ਨੀਵਾਂ ਬਹੁਤ ਆ ਨਾ, ਖੇਤ ਨੀਵਾਂ ਹੈਗਾ, ਖੇਤ ਆ ਦੇਖ ਸਭ ਨੀਵੇਂ ਆ, ਇਹ ਜ਼ਿਆਦਾ ਉੱਚੀ ਆ, ਇਹ ਜ਼ਿਆਦਾ ਉੱਚੀ ਆ,
ਹਾਂ, ਸਾਰੇ ਨਹੀਂ, ਸੜਕ ਉੱਚੀ ਆ ਇਹ ਇਹ ਇੰਨੀ ਉੱਚੀ ਨਹੀਂ ਚਾਹੀਦੀ ਜਿਹੜੀ ਸੜਕ ਨਾ ਖੇਤ ਇੰਨੀ ਉੱਚੀ ਚਾਹੀਦੀ ਬਸ ਹੱਦ, ਬੰਦਾ ਸਾਈਡ ਵੀ ਦੇ ਲੈਂਦਾ ਕਿਧਰੇ।
ਹੱਦ ਵੀ ਹੱਦ। ਹਾਂ, ਇਹ ਬਹੁਤ ਨੀਵੀਂ ਗਈ ਵੀ ਆ,
ਬਹੁਤ ਹੈ
ਆਹ ਖੇਤ ਨੀਵੇਂ ਆਲੇ ਦੁਆਲੇ ਇਹ ਤਾਂ ਥੋੜੀ ਜਿਹੀ ਬਰਾਬਰ, ਇੱਕ ਇੱਕ ਡੇਢ ਫੁੱਟ ਠੀਕ ਆ।
ਹੋਰ ਇੰਨੀ ਮਿੱਟੀ ਖੜਾਉਂਗੇ ਪਿੱਛੇ। ਇਹ ਨਾ ਛੋਟੇ ਪੌਣੇ ਦੋ ਇਕੱਠੇ ਦਾ ਰਸਤਾ ਇਹ। ਚੱਲ ਗਿਆਰਾਂ ਫੁੱਟ ਰੱਖ ਲੈ, ਚੱਲ ਤੂੰ ਨੌ ਫੁੱਟ ਦਾ ਬਣਦਾ ਪੈਸੇ ਇਹ। ਇੱਥੇ ਇਕੱਠਾ ਛੋਟਾ ਹੈ ਰੌਤਾਂ ਦਾ, ਹੁਣ ਉਹਦੇ ਤਿੰਨ ਇਕੱਠੇ ਤਾਂ ਬਣੀ ਪਈ ਹੈ ਇਹ।
नहीं, इसमें मिट्टी पालो
ਕਿੱਥੇ ਮਿੱਟੀ ਪਾ ਲਈ ਹੈ?
इधर भी
ਕਾਹ ਲੈ
ਮਿੱਟੀ ਪੂਰੀ ਕਰ ਲਓ ਖੇਤ ਦੀ ਤੂੰ
ਨਾ ਮੇਰੇ ਖੇਤ ਦੀ ਪੂਰੀ ਕਰ ਲੂੰਗਾ ਤੂੰ ਫਿਰ ਮਿੱਟੀ,
ਕਿੱਥੇ ਪਾਉਂਗੇ?
ਫਿਰ ਉਹ ਖੱਡਾ ਬੰਦ ਕਰੀ ਜਾਓ ਆਲੇ ਦੁਆਲੇ।
नदी में से, नदी में नहीं है मिट्टी।
ਹਾਂ, ਨਦੀ ਚੱਕਣ ਦਿੰਦੇ ਆ ਉਹ, ਉਹ ਤਾਂ ਖੇਤ ਮਤੇ ਨੀ ਚੱਕਣ ਦਿੰਦੇ ਹੈਗੇ।
ਫਿਰ ਸਾਰੇ ਪਾਸੇ ਤੇ ਉੱਚਾ ਹੋ ਜਾਣਾ ਖੇਤ ਨੇ। ਜੇ ਖੇਤ ਜੇ ਖੇਤ ਉੱਚਾ ਹੋ ਗਿਆ ਫਿਰ ਆਲੇ ਦੁਆਲੇ ਔਖਾ।
ਆਹ ਫਿਰ ਖੱਡਾ ਪਈ ਜਾਣੀ ਆ। ਇਹਦਾ ਬਰਾਬਰ ਹੀ ਹੋਵੇ ਧਰਤੀ ਸਾਰੀ ਉਹ, ਸਮਝਿਆ? ਸੜਕ ਜਾਨੀ ਖੇਤ ਤੇ ਇੰਨੀ ਕੁ ਚਾਹੀਦੀ ਫੁੱਟ ਉੱਚੀ, ਬਸ ਫੁੱਟ ਉੱਚੀ ਚਾਹੀਦੀ ਆ।
ਉਹ ਨਾ ਚੱਲ, ਉਹ ਜਿਹੜੀ ਧਰਤੀ ਆ ਆਪਣੇ ਆਪ ਹੁਣ ਹੈ ਅੱਜ ਜਿਹੜੀ ਤਾਂ ਕੁਦਰਤੀ ਰੂਪ ਚ ਹੈ ਧਰਤੀ ਉੱਚੀ ਨੀਵੀਂ, ਉਹਦਾ ਕੋਈ ਚੱਕਰ ਨਹੀਂ।
ਹਾਂ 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 ਹਾਂ, ਉਹੀ ਗੱਲ ਹੈ।
ਜਿਹੜੇ ਆਹ ਅਸੀਂ ਬਣਾਏ ਵੇ ਆ, ਉਹ ਆਹ ਕਿਤੇ ਸੜਕ ਉੱਚੀ ਦੀ, ਇਹ ਆਪਾਂ ਬਣਾਈ ਆ ਉੱਚੀ।
ਬਸ ਫਿਰ ਉਹ ਆਏ ਸਾਲ ਚੱਕ ਦਿੰਦੇ ਯਾਰ, ਆਏ ਸਾਲ ਚੱਕ ਦਿੰਦੇ ਇੱਕ ਵਾਰੀ।
ਹੂੰ
ਜਾਂ ਲੁੱਕ ਪੈਣੀ ਉਹਨੇ ਅੱਧਾ ਫੁੱਟ ਮਾਰਨੀ ਚੱਕ ਕੇ, ਰਸਤਾ ਚੌੜਾ ਹੈ ਇੰਨੀ।
ਹੂੰ
ਇਹ ਤਾਂ ਸਾਲੀ ਹੁਣ ਪੱਟ ਕੇ ਦੁਬਾਰਾ ਬਣੇ, ਨੀਵੀਂ ਕਰੇ ਇਹਨੂੰ।
ਨੀਵੀਂ ਕਰੇ, ਤਿੰਨ ਤਿੰਨ ਫੁੱਟ ਨੀਵੀਂ ਕਰੇ ਉਹਨੂੰ।
ਹਾਂ, ਇੱਥੇ ਤਾਂ ਟਰੈਕਟਰ ਜੇ ਥੱਲੇ ਹੋਵੇ ਮੋਟਰਸਾਈਕਲ ਗਿਰ ਜੇ ਗਿਰ ਜਾਂਦੇ ਮੋਟਰਸਾਈਕਲ ਬਹੁਤ, ਸਾਈਡ ਦੇ ਨੂੰ ਜਗ੍ਹਾ ਨਹੀਂ ਹੈਗੀ, ਵਿੱਚ ਗਿਰ ਜਾਂਦੇ ਖੇਤਾਂ ਦੇ।
ਸਾਈਡ ਲੱਗਾ ਖੇਤ ਚ ਗਿਰਨਾ
ਇਹਦਾ ਨੀਵੀਂ ਚਾਹੀਦੀ ਆ ਬਹੁਤ ਉੱਚੀ।
ਬੂਟਾ ਆਵੇ ਤੇ ਲਾਣਾ,
ਹਾਂ,
ਬੂਟਾ ਲਾ ਬਿਨਾਂ ਨਾ।
ਤਾਰ ਆ ਉੱਪਰ ਸਾਲੀ, ਬੂਟੇ ਦਾ ਲਾ ਲੈਣੇ ਤੇ ਮੈਂ ਤਾਰ ਆ ਥੱਲੇ ਇੱਥੇ ਉੱਪਰ ਹੋਰ।
ਹਾਂ, ਬੂਟਾ ਵੀ ਲੱਗਣਾ ਕਿ ਤਾਰ ਆ, ਇਹੀ ਪੰਗਾ ਨਹੀਂ। ਬੂਟਾ ਲਾ ਕੇ ਫਾਇਦਾ ਐ ਵੀ ਮਿੱਟੀ ਖੜੀ ਰਹੂਗੀ ਤੇਰੀ, ਨਾਲ ਨਾਲ ਮਿੱਟੀ ਲਾ ਦੇ, ਖੜੀ ਖੜੀ ਰਹਿਣੀ ਫਿਰ।
ਹਾਂ, ਜਦ ਅਸੀਂ ਵੈਸੇ ਗਲਤੀ ਕਰੀ, ਜਦ ਅਸੀਂ ਲਾਈਨ ਲਾਈ ਹੈ ਸੜਕ ਦੇ ਨਾਲ ਨਹੀਂ ਦੀ ਲਾਉਣੀ, ਅਸੀਂ ਛੱਡ ਕੇ ਲਾਉਣੀ ਦੀ ਦਸ ਫੁੱਟ ਜਗ੍ਹਾ ਸੜਕ ਤੇ।
ਹੂੰ
ਆਹ ਲਾਈਨ ਜਿਹੜੇ ਫੇਰ ਸਾਡੀ ਲਾਈਨ ਲਾ ਜਾਂਦੀ ਬੂਟਿਆਂ ਦੀ ਨਾਲ, ਇਹ ਸੈਂਟਰ ਮਾ ਤਾਰ ਆ ਜਾਣੀ ਸੀ।
ਹੂੰ ਸੈਂਟਰ ਮਕਾਨ ਦੇ ਖੇਤ ਜਾਂ ਸੈਂਟਰ 'ਚ ਕਰ ਲੈਂਦੇ ਐ।
ਹਾਂ
ਹੁਣ ਆਹ ਤੇਰੀ ਇਹ ਆਹ ਇਹ ਤਾਂ ਹੇਠਾਂ ਗਿਰਦਾ ਮਿੱਟੀ, ਇਹ ਨਹੀਂ ਗਿਰਨੀ ਦੀ, ਦਰਖਤ ਲਾ ਕੇ ਮਿੱਟੀ ਲੈਣ ਦੀ ਨਾਲ ਇੱਕ ਨਾ ਆ ਦੇਖ ਸਾਈਡ 'ਤੇ ਤੇਰੇ ਕੰਮ ਹੋਇਆ ਤਾਂ ਹੋਇਆ, ਦੇਖ ਪੱਕਾ ਕੰਮ ਹੋਇਆ ਵਾ, ਇੰਨਾ ਫਰਕ ਪੈ ਜਾਂਦਾ।
ਹਾਂ ਹਾਂ ਹਾਂ, ਹੋਰ ਸੜਕ ਦਾ ਜੱਗੇ ਜਿਹੜੀ ਇੱਟ ਲੱਗੀ ਵੀ ਹੁੰਦੀ ਸਾਈਡਾਂ ਇਹਦੇ ਥਾਈਓ ਆ ਬਸ।
ਹਾਂ ਆਹੋ, ਇਹਦਾ ਆਪਣੀ ਆ, ਖਰਚਾ ਵੀ ਆਪਣਾ ਕਰਿਆ ਵਾ, ਮਸ਼ੀਨ ਬੁਲਾ ਕੇ।
ਇਹ ਮਿੱਟੀ ਤਾਂ ਅਸੀਂ ਲਾਈ ਵੀ ਆਪਣੀ, ਖਰਚਾ ਵੀ ਆਪਣਾ ਕਰਿਆ ਹੋਇਆ। ਹੁਣ ਦੱਸ ਕਿਆ ਕਰੀਏ ਹੋਰ। ਹੁਣ ਹੁਣ ਪਈ ਦਾ ਹੁਣ ਜਾਂ ਮੀਂਹ ਪੈਣਾ ਇਹਨੇ ਫੇਰ ਖੜ ਕੇ ਵਿੱਚ ਜਾਣਾ, ਫੇਰ ਲਾਉਣੀ ਪੈਣੀ ਹੈ। ਬੂਟਾ ਦੇ ਲਾ ਗੰਨੇ 'ਚ ਕਿਆ ਕੰਮ ਟੌਪ ਤੇ ਚੱਲਿਆ। ਇਹ ਗੰਨੇ 'ਚ ਇੱਕ ਬੂਟਾ ਸੁੱਕਿਆ, ਹੋਰ ਕੋਈ ਨਹੀਂ ਸੁੱਕਿਆ। ਇੱਕ ਝੋਟੇ ਇੱਕ ਨੇਰੀ ਨੇ ਤੋੜਿਆ ਉੱਥੇ ਬਸ।
ਬੂਟਾ ਠੀਕ ਆ, ਇਹਦਾ ਅਗਲੇ ਸਾਲ ਪਤਾ ਲੱਗੂਗਾ।
ਬੂਟਾ ਬਹੁਤ ਕੰਮ ਚੱਲਿਆ ਹੈ।
ਉਹ ਪਹਿਲੇ ਸਾਲ ਦਾ ਬੂਟਾ ਚ ਘੱਟ ਜਾਣਾ ਚਾਹੀਦਾ ਮੇਰੇ ਹਿਸਾਬ ਨਾਲ, ਉੱਚਾ ਹੁੰਦਾ ਵਾਲਾ ਯਾਰ ਬੂਟਾ, ਫਿਰ ਉੱਚਾ ਹੋ ਜਾਂਦਾ, ਹਵਾ ਗਲ ਬਹੁਤ ਗਿਰਦਾ।
ਨਹੀਂ ਗੰਨੇ ਸਾਲਾ ਫਰਕ ਹੀ ਰਹਿੰਦਾ ਜੱਗੇ ਹੈ। ਹਾਂ, ਉਹ ਥੋੜੀ ਜਿਹੀ ਖੁਰਾਕ ਪਹਿਲੇ ਸਾਲ ਘੱਟੇ ਚਾਹੀਦੀ ਹੈ, ਫਿਰ ਇਹਨਾਂ ਨੂੰ ਝਾੜ ਬਣਾ ਲੈਂਦਾ, ਉਹ ਗਰੋਥ ਕਰ ਦਿੰਦਾ ਫਿਰ।
ਪਹਿਲੇ ਦੋ ਸਾਲ, ਤੀਏ ਸਾਲ ਤੇ ਬੂਟਾ ਚੱਲੇ ਆਪਣੇ ਆਪ ਕੋਲੋਂ ਚੱਲੇ ਫਿਰ।
ਹਾਂ, ਫੇਰ ਠੀਕ ਹੈ। ਹੁਣ ਤੀਏ ਸਾਲ ਮੈਂ ਬੂਟਾ ਜਾ ਕੇ ਖੜੇ ਜਾਂਦਾ,
ਹੁਣ ਤੀਹ ਸਾਲ ਖੜਦਾ ਜਾ ਕੇ,
ਤੀਆ ਚੌਥੇ ਮੈਂ ਖੜ ਜਾਂਦਾ ਬੂਟਾ ਜਾ ਕੇ।
ਤੀਏ ਮੈਂ ਘੱਟ ਘੱਟ ਚੌਥੇ ਮੈਂ ਘੱਟ ਜਾਂਦਾ, ਬਾਅਦ ਚ ਬਿਲ ਪਟਾ ਹੁੰਦਾ ਜਾ ਕੇ।
ਹਾਂ,
ਜਿਹੜਾ ਖੁਰਾਕ ਪਾਉਂਦੇ ਪਹਿਲੀ ਪਾ ਦਿੰਦੇ ਆਪਾਂ, ਜੜ ਜੜ ਰਹਿਣ ਦੀ ਕਮਜ਼ੋਰ, ਉੱਪਰ ਸਰੀਰ ਚੌੜਾ ਹੋ ਜਾਂਦਾ ਤੇ ਉਹ ਹਵਾ ਜਿਹਦੇ ਦਾੜ ਦੇ ਗਿਰਦਾ।
ਹੂੰ ਹੋਰ ਕੱਲ ਦੇਖ ਕੇ ਗਏ ਤੇ ਬੂਟੇ ਵਾਲੇ।
ਕਿੰਨਾ ਰੇਟ ਲਾ ਕੇ ਫਿਰ ਹੁਣ?
ਰੇਟ ਕਹਿੰਦੇ ਮੈਂ ਤਾਂ ਹੈ ਨਹੀਂ ਤਾਂ ਉਹ ਰੇਟ ਨਹੀਂ ਲਾਇਆ ਕਹਿੰਦਾ ਉਹਨੇ। ਫਿਰ ਕਹਿੰਦਾ ਮੈਂ ਤੂੰ ਵੀ ਗੱਲ ਕਰ ਲਿਓ, ਮੈਂ ਵੀ ਹੁਣ ਨੰਬਰ ਦੇ ਦਿੱਤਾ ਹੋਣਾ।
ਹੂੰ ਹੂੰ ਹੂੰ
ਕਹਿੰਦਾ ਚੌਦਾਂ ਸੌ ਰੁਪਏ ਕਹਿੰਦਾ ਕਿ ਸਾਨੂੰ ਤੁਰਮਾ ਦੇ ਦਿਓ। ਮੈਂ ਕਿਹਾ ਉੱਕਾ ਕਰਨਾ ਹਲੇ, ਤੁਰਮਾ ਦੇਖਾਂਗੇ ਹਲੇ ਫਿਰ ਹੋਰ।
ਫਿਰ ਮੈਂ ਕਿਹਾ ਸੀ ਆਪ ਹਿੱਟਦਾ ਫਿਰ।
ਹਾਂ ਚੱਲ ਦੇਖੂਗੇ ਜਿੱਦਾਂ ਲੋਟ ਆ ਗਿਆ ਫਿਰ, ਹਲੇ ਤਾਂ ਹੈਗਾ ਟਾਈਮ ਬਥੇਰਾ, ਠੀਕ ਨੀ?
ਹੂੰ ਉੱਕਾ ਹੀ ਕਰੀ ਤੂੰ।
ਹੋਰ ਕਿਆ, ਉੱਕਾ ਹੀ ਕਰ ਦੇਣਾ ਇੱਕ ਨੇ ਸਿਰ ਨਾਲ ਦਰਦੀ ਨਹੀਂ।
ਹੂੰ, ਕਿਹੜਾ ਦਿਖਾਈ ਜਾਊਗਾ ਅੱਗੇ ਬਾਰ ਬਾਰ, ਫੇਰ ਗੇੜਾ ਉਧਰ ਨੂੰ, ਫੇਰ ਗੇੜਾ ਕਰਕਾ ਕੰਡਾ, ਫੇਰ ਗੇੜਾ।
ਹਾਂ ਆਪਣੇ ਪੈਸੇ ਗਿਣ ਜੇ ਮੈਂ ਬਾਅਦ ਚੱਲ ਹੋਰ। ਹਾਂ ਨਾਲੇ ਠੇਕੇਦਾਰ ਦਾ ਮਾਲ ਅਗਲਾ ਜਿਹੜੇ ਠੇਕੇਦਾਰ ਦਾ ਮਾਲ ਚੱਕ ਲੈਣੇ ਉਹਨਾਂ ਨੇ ਬਿੰਗਾ ਟੇਢਾ ਮਾੜਾ ਮੋਟਾ ਜ਼ਿਮੀਂਦਾਰ ਤੋਂ ਯੂੰ ਕੱਢ ਕੱਢ ਕੇ ਸਿੱਧੀ ਜਾਣਾ ਉਹਨਾਂ ਨੇ, ਠੀਕ ਨਹੀਂ?
ਹੂੰ ਹੂੰ ਹੂੰ
ਦੇਖੀ ਉਹਨੂੰ ਕਿੱਥੇ ਆ ਹੁਣ, ਚੱਲੀਏ ਘਰ ਨੂੰ ਯਾਰ।
ਚੱਲ ਚੱਲ।
ਆਇਆ ਖੁੰਝੇ ਖਾਂਝੇ ਲੈ ਕੇ ਐਨ ਬਣਾਤੀ ਦੇਖ ਚਾਰ ਸੌ ਬਣਾਤਾ ਖੇਤ ਸਵੇਰ ਦੇ ਆਏ ਵੇ ਹਾਜਰੇ ਦੇ। ਜਿਹੜੀ ਮਾੜੀ ਮੋਟੀ ਤੱਗੀ ਤੀ ਨਾ, ਤੱਗੀ ਵਿੱਚ ਤਾਂ ਹੈ ਨਹੀਂ, ਸਾਈਡ ਤੀ ਬਸ।
ਹੂੰ
ਪੱਤਰਾ ਖੜਾ ਪਾਣੀ ਐਨ ਮੈਂ ਘੱਟੇ ਰੱਖਿਆ ਪਾਣੀ ਹੁਣ ਕੱਲ ਨੂੰ ਲਾਉਣਾ ਪਾਣੀ ਉਹਨੂੰ ਅੱਜ। ਮੈਂ ਝੁੰਡਾ ਜਿਹਾ ਦਬ ਜੂਵੇ ਇਹ। ਇੱਕ ਤਾਂ ਗੰਨੇ ਦੇ ਹੋਗੇ ਝੁੰਡੇ, ਇੱਕ ਸਾਲੇ ਮੱਕੀ ਦੇ ਹੋਗੇ।
ਠੀਕ ਆ। ਹੂੰ
ਹੁਣ ਭਾਈ ਇਹ ਕਹਿੰਦਾ ਸਾਲੇ ਹੱਥ ਨਾਲ ਮਸਲਾ ਝੁੰਡਾ ਵੱਜਦਾ ਹੱਥ ਮਾ। ਮੈਂ ਹੌਲੀ ਹੌਲੀ ਲਾਓ ਲਾ ਤਾਂ ਬਸ ਆ ਰਹਿ ਗਿਆ ਤਿੰਨ ਕੁ ਵਿੱਘੇ ਜਗ੍ਹਾ ਰਹਿ ਗਈ, ਛੇ ਕੁ ਵਿੱਘੇ ਲਾ ਹੈ।
ਹਰਸ਼ ਵੀ ਕਿੱਥੇ ਆ? ਹਰਸ਼ ਵੀ ਕਿੱਥੇ?
ਉਹ ਪਿਆ ਮੰਜੇ ਤੇ।